ਜਿਹੜੇ ਸਾਡੇ ਦੋਨੇ ਦੇਸ਼ ਨੇ, ਵਿਕਾਸਸ਼ੀਲ ਦੇਸ਼ ਨੇ, ਦੋਨਾਂ 'ਚ ਕੋਈ ਲੜਾਈ ਲੜਨ ਦੇ ਸਮਰੱਥ ਹੀ ਨਹੀਂ।
ਰਾਈਟ।
ਅੱਧੀ ਭਾਰਤ ਦੀ ਜਿਹੜੀ ਜਿੰਨੀ ਪਾਪੂਲੇਸ਼ਨ ਕੁੱਲ ਪਾਕਿਸਤਾਨ ਦੀ ਹੈ, ਉਸ ਤੋਂ ਬਾਅਦ ਤਾਂ ਭੁੱਖੀ ਸੌਂਦੀ ਰਾਤ।
ਹੂੰ। ਜੀ। ਭਾਰਤ ਦੇ ਵੱਖ-ਵੱਖ ਸਟੇਟਸ ਦੇ ਵਿੱਚ ਜੰਮੂ ਕਸ਼ਮੀਰ ਦੇ ਜਿਹੜੇ ਸਟੂਡੈਂਟ ਸੀ, ਉਹ ਵੱਖ-ਵੱਖ ਯੂਨੀਵਰਸਿਟੀਜ਼, ਕਾਲਜ ਦੇ ਵਿੱਚ ਸਟੱਡੀ ਕਰਨ ਆਏ ਹੋਏ ਸੀ, ਪਰ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਦਾ ਮਾਹੌਲ ਦੇਖਿਆ ਜਾ
ਲੋਕਾਂ ਦੇ ਵਿੱਚ ਪ੍ਰਚਾਰ ਕਰਤਾ ਸੀ ਭਾਰਤ ਦਾ ਪਾਕਿਸਤਾਨ ਦਾ ਪਾਣੀ ਬੰਦ ਕਰਤਾ ਆ, ਜਲ ਸਮਝੌਤਾ ਰੱਦ ਕਰਤਾ ਆ।
ਹਾਂ।
ਜਿਹੜੇ ਮਾਹਰ ਨੇ ਪਾਣੀ ਦੇ, ਜਿਨ੍ਹਾਂ ਦਾ ਇਸ ਫੀਲਡ 'ਚ ਕੰਮ ਕੀਤਾ ਆ, ਉਹਨਾਂ ਦਾ ਕਹਿਣਾ ਹੈ ਕਿ ਜੇ ਅੱਜ ਪਾਣੀ ਰੋਕਣਾ ਹੋਵੇ ਪਾਕਿਸਤਾਨ ਦਾ, ਤਾਂ ਉਹਦੇ ਵਾਸਤੇ ਜਿਹੜੀ ਤਿਆਰੀ ਦੀ ਲੋੜ ਹੈ, ਹਾਂ, ਉਹ ਵੀਹ ਸਾਲ ਲੱਗਣਗੇ ਘੱਟੋ ਘੱਟ ਜੇ ਅੱਜ ਰੋਕਣਾ ਆ।
ਹੂੰ। ਬਿਲਕੁਲ। ਟਾਈਮ ਦੀ ਲੋੜ ਹੈ। ਓਕੇ ਜੀ।
ਇਹ ਸਿਰਫ ਇੱਕ ਆਪਣੇ ਵੋਟਰਾਂ ਨੂੰ ਖੁਸ਼ ਕਰਨ ਵਾਸਤੇ ਇੱਕ ਦਮਗਜੇ ਮਾਰੇ ਜਾਣ ਵਾਲੀ ਗੱਲ ਹੈ, ਇਦੋਂ ਇਲਾਵਾ ਕੁਛ ਨਹੀਂ ਹੈ, ਜੰਗ ਜੁੰਗ ਨਹੀਂ ਹੋਣਾ।
ਜੀ। ਜੀ।
ਗਵਰਨਮੈਂਟ ਕਿਵੇਂ ਦੀ ਦੋਚਿੱਤੀ, ਕਿਸ ਤਰ੍ਹਾਂ ਦੇ ਉਹ ਸਵਾਲ ਕੰਟਰਡਿਕਸ਼ਨਾਂ ਨੇ ਵਿੱਚ।
ਜੀ।
ਇੱਕ ਪਾਸੇ ਤੁਸੀਂ ਇਹ ਤੁਹਾਡਾ ਮੀਡੀਆ ਇਹ ਪ੍ਰਚਾਰ ਕਰ ਰਿਹਾ ਕਿ ਇਹ ਪਾਕਿਸਤਾਨ ਤੋਂ ਆਏ ਸੀ ਲੋਕ, ਜੇ ਪਾਕਿਸਤਾਨ ਤੋਂ ਆ ਕੇ ਲੋਕਾਂ ਨੇ ਘਰ ਢਾਇਆ ਆ, ਅੱਤਵਾਦੀ ਪਾਕਿਸਤਾਨ ਤੋਂ ਆਏ ਸੀ, ਤਾਂ ਇੱਥੇ ਘਰ ਕਿਹਨਾਂ ਦੇ ਢਾਹ ਰਹੇ?
ਜੀ। ਐਨ ਆਈ ਏ, ਰॉ, ਆਈ ਬੀ ਵਰਗੀ ਏਜੰਸੀ ਦਾ ਹੋਣਾ ਤੇ ਇਹ ਹਮਲਾ ਫਿਰ ਵੀ ਹੋ ਜਾਣਾ, ਇਹ ਕਿਤੇ ਨਾ ਕਿਤੇ ਦੇਖਣ ਵਾਲੀ ਗੱਲ ਆ ਵੀ ਸਰਕਾਰ ਦੀ ਜਿਹੜੀ ਮਾਨਸਿਕਤਾ, ਉਹਦੀ ਜਿਹੜੀ ਪਾਲਿਸੀ ਆ, ਉਹਨੂੰ ਦਰਕਨਾਰ ਨਹੀਂ ਕਰਦਾ। ਜੀ।
ਲੜਾਈ ਲੜਨੀ ਹੁਣ ਵੱਸ ਦੀ ਗੱਲ ਨਹੀਂ, ਕਿਉਂਕਿ ਅੱਗੇ ਹੁਣ ਅਟੈਕ ਉਹ ਪਾਕਿਸਤਾਨ ਤੇ ਨਹੀਂ ਕਰਨਾ, ਉਹ ਉਮੀਦ ਚਾਈਨਾ ਤੇ।
ਗੱਲ ਹੂੰ।
ਤੇ ਚਾਈਨਾ ਦੇ ਵਿੱਚ ਜਿਹੜੀ ਸਾਡੀ ਫੌਜ ਹੈ ਉਹ ਅੱਜ ਦੀ ਡੇਟ 'ਚ ਚਾਈਨਾ ਦੀ ਬਾਰਡਰ ਤੇ ਖੜੀ ਕਰਨ ਵਾਸਤੇ ਨਹੀਂ ਹੈਗੀ ਸਾਡੇ ਕੋਲ।
ਅੱਛਾ, ਬਿਲਕੁਲ।
ਪਾਕਿਸਤਾਨ ਦੇ ਵਿੱਚ ਗੁਰੂਆਂ ਦੀ ਜਿਹੜੀ ਇਤਿਹਾਸਕ ਥਾਵਾਂ ਜੁੜੀ, ਗੁਰੂ ਨਾਨਕ ਸਾਹਿਬ ਦਾ ਪਵਿੱਤਰ ਜਨਮ ਸਥਾਨ ਹੋਣ ਕਰਕੇ ਸਿੱਖ ਹੈ ਜਿਹੜਾ ਵੱਡੀ ਪੱਧਰ ਤੇ ਸਿੱਖ ਜਿਹੜਾ ਭਾਈਚਾਰਾ ਆ, ਉਹ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਨਹੀਂ ਲਾ ਸਕਦਾ, ਉਹ ਪਾਕਿਸਤਾਨ ਦੇ ਪੁਤਲੇ ਨਹੀਂ ਫੂਕ ਸਕਦਾ।
ਹਾਂ। ਜੀ। ਹੂੰ। ਬਿਲਕੁਲ। ਹੂੰ।
ਇਸ ਕਰਕੇ ਹੁਣ ਉਹ ਬਾਕੀ ਭਾਰਤ ਵਿੱਚ ਉਹਨੂੰ ਕਿਸ ਤਰ੍ਹਾਂ ਲੈਂਦਾ ਆ ਇਹ ਸਮਾਂ ਦੱਸੇਗਾ, ਪਰ ਕਸ਼ਮੀਰੀਆਂ ਦੇ ਵਿੱਚ ਇਸ ਗੱਲ ਦੀ ਬੜੀ ਪ੍ਰਸ਼ੰਸਾ ਆ।
ਜੀ। ਮੀਡੀਆ ਕਦੇ ਵੀ ਇਸ ਸਵਾਲ ਨਹੀਂ ਪੁੱਛਿਆ ਜਾਂ ਲੋਕਾਂ ਸਾਹਮਣੇ ਇਹ ਸੱਚ ਨਹੀਂ ਦਿਖਾਇਆ ਵੀ ਇੰਟੈਲੀਜੈਂਸ ਏਜੰਸੀਆਂ ਨੇ ਕਿਉਂ ਫਲੌਪ ਹੋ ਗਈ, ਸਾਡੀ ਐਨ ਆਈ ਏ ਕਿੱਥੇ ਸੀ, ਸਾਡੀ ਆਈ ਬੀ ਕਿੱਥੇ ਸੀ, ਸਾਡੀ ਰॉ ਕਿੱਥੇ ਸੀ। ਇਹ ਮੋਦੀ ਗਵਰਨਮੈਂਟ ਨੂੰ ਨਹੀਂ ਪੁੱਛ ਰਿਹਾ ਮੀਡੀਆ।
ਜਿਹੜੇ ਬੰਦੇ ਪ੍ਰਮੋਟ ਕਰ ਰਹੇ ਆ ਲੜਾਈ ਨੂੰ, ਉਹਨਾਂ ਨੇ ਜ਼ਿੰਦਗੀ 'ਚ ਲੜਾਈ ਨਹੀਂ ਦੇਖੀ, ਉਹਨਾਂ ਨੇ ਚੈਨਲਾਂ ਤੇ ਬੈਠ ਕੇ ਗੱਲਾਂ ਕੀਤੀਆਂ ਨੇ।
ਹੂੰ। ਜੀ।
ਲੜਾਈ ਕੀ ਹੁੰਦੀ ਆ, ਉਹ ਜਿਹੜੇ ਬਾਰਡਰ ਤੇ ਲੋਕ ਨੇ ਉਹ ਉਹਨਾਂ ਨੇ ਆਪਣੇ ਪਿੰਡੇ ਤੇ ਹੰਡਾਈ ਹੁੰਦੀ ਆ। ਇਹ ਜਿਹੜੇ ਐਕਸਪੀਰੀਅੰਸ ਨੇ ਪੰਜਾਬ ਦੇ ਨੇ, ਜੰਮੂ ਕਸ਼ਮੀਰ ਦੇ ਨੇ, ਰਾਜਸਥਾਨ ਦੇ ਨੇ, ਇਹ ਕੋਈ ਬਿਹਾਰ ਵਾਲਾ ਪੱਤਰਕਾਰ ਜਾਂ ਯੂਪੀ ਦਾ ਪੱਤਰਕਾਰ ਜਿਹਨੇ ਲੜਾਈ ਕਦੀ ਦੇਖੀ ਨਹੀਂ ਫੀਲਡ 'ਚ ਜਾ ਕੇ, ਜਿਹੜੇ ਜਰਨਲਿਸਟ ਨੇ ਇਹਨਾਂ ਨੇ ਕਦੀ ਫੀਲਡ 'ਚ ਕਵਰ ਨਹੀਂ ਕੀਤਾ ਜਾ ਕੇ।
ਜੀ। ਹੂੰ। ਜੀ। ਭਾਰਤ ਤੇ ਪਾਕਿਸਤਾਨ ਦੇ ਵਿੱਚ ਤਣਾਅ ਬਹੁਤ ਵੱਧ ਜਾਂਦਾ, ਜਿਹੜਾ ਉਸ ਤਣਾਅ ਦਾ ਅਸਰ ਆ ਉਹ ਮੁੱਖ ਤੌਰ ਤੇ ਪੰਜਾਬ ਤੇ ਬਹੁਤ ਪ੍ਰਭਾਵਿਤ ਕਰਦਾ ਪੰਜਾਬ ਨੂੰ, ਕਿਉਂਕਿ ਇੱਕ ਬਾਰਡਰ ਸਟੇਟ ਹੈ। ਪੰਜਾਬ ਦਾ ਟ੍ਰੇਡ ਆਲਮੋਸਟ ਬੰਦ ਹੋ ਜਾਂਦਾ ਪਾਕਿਸਤਾਨ ਨਾਲ ਜਦੋਂ ਵੀ ਤਣਾਅ ਪੈਦਾ ਹੁੰਦਾ। ਤੇ ਪੰਜਾਬ ਦੇ ਮੌਜੂਦਾ ਹਾਲਾਤ ਕੋਈ ਬਹੁਤੇ ਚੰਗੇ ਨਹੀਂ। ਪੰਜਾਬ ਦੀ ਜੀਡੀਪੀ ਆ ਸੋਲ੍ਹਵੇਂ ਨੰਬਰ ਤੇ ਹੈ।
ਹੁਣ ਲੜਾਈਆਂ ਹੋਰ ਰੂਪ 'ਚ ਹੋਣਗੀਆਂ ਤੇ ਉਹ ਹੁਣ ਠਾਠੂ ਵਾਲੀ ਲੜਾਈ ਨਹੀਂ ਹੋਣੀ, ਉਹ ਜਿਹੜੀ ਪਹਿਲਾਂ ਹੁੰਦੀ ਸੀ, ਉਹ ਉਹ ਦੌਰ ਬੀਤ ਚੁੱਕਿਆ ਆ।
ਜੀ। ਹੂੰ। ਜੀ। ਜੀ।
ਹੁਣ ਉਹ ਲੜਾਈ ਤਾਂ ਐਵੇਂ ਦਿਖਾਉਣ ਵਾਸਤੇ ਲੜੀ ਜਾਂਦੀ ਆ, ਐਕਚੁਅਲੀ ਪਿੱਛੇ ਹੋਰ ਲੜਾਈ ਆ ਤੇ ਉਹ ਅਸੀਂ ਮੈਂ ਤਾਂ ਵਾਰ-ਵਾਰ ਕਹਿੰਦਾ ਅਸੀਂ ਸਮਰੱਥ ਨਹੀਂ ਉਹਦੇ।
ਜੀ। ਜੀ। ਕੋਵਿਡ ਤੋਂ ਬਾਅਦ ਹੁਣ ਤੱਕ ਇੰਡੀਆ ਦੇ ਵਿੱਚ ਕੋਈ ਆਰਮੀ ਦੀ ਬਹੁਤੀ ਭਰਤੀ ਨਹੀਂ ਕੀਤੀ ਗਈ, ਆਰਮੀ ਦੀ ਇੰਡੀਆ ਦੇ ਵਿੱਚ ਸ਼ਾਰਟੇਜ ਹੈ।
ਕੋਈ ਗਰੀਬ ਬੰਦਾ ਹੁੰਦਾ ਨਾ, ਜਦੋਂ ਉਹਨੂੰ ਲੜਾਈ ਹਾਰਦਾ ਲੱਗਦਾ, ਉਹਨੂੰ ਲੱਗਦਾ ਵੀ ਲੜਾਈ ਨਹੀਂ ਜਿੱਤ ਸਕਦਾ, ਉਹ ਇਲਾਕੇ ਦੇ ਵੱਡੇ ਬਦਮਾਸ਼ ਨੂੰ ਆਪਣੀ ਜ਼ਮੀਨ ਵੇਚ ਦਿੰਦਾ।
ਜੀ। ਜੀ।
ਉਦੋਂ ਬਾਅਦ ਫਿਰ ਲੜਾਈ ਉਹ ਗਰੀਬ ਨਾਲ ਨਹੀਂ ਰਹਿੰਦੀ, ਉਹ ਲੜਾਈ ਆਪਸ 'ਚ ਵੱਡੀਆਂ ਪਾਵਰਾਂ 'ਚ ਹੋ ਜਾਂਦੀ ਹੈ।
ਹੂੰ। ਜੀ।
ਇਸ ਕਰਕੇ ਹੁਣ ਪਾਕਿਸਤਾਨ ਨੇ ਲੜਾਈ ਨਹੀਂ ਲੜਨੀ, ਉੱਥੇ ਲੜਾਈ ਚਾਈਨਾ ਨੇ ਲੜਨੀ ਹੈ। ਕੀ ਹਿੰਦੁਸਤਾਨ ਚਾਈਨਾ ਨਾਲ ਲੜਨ ਲਈ ਤਿਆਰ ਹੈ? ਉਹ ਸਾਡੇ ਬਾਹਰ ਵੀ ਦੇਸ਼ਾਂ ਦੇ ਵਿੱਚ ਪਾਣੀ ਦੀਆਂ ਬੋਤਲਾਂ ਲੈ ਕੇ ਪ੍ਰਦਰਸ਼ਨ ਕੀਤਾ ਉਹਨਾਂ ਨੇ ਕਿ ਪਾਣੀ ਬੰਦ ਕਰਨਾ ਜਿਹੜਾ ਐਡਾ ਸੌਖਾ ਹੈ।
ਜੀ।
ਉਹਨਾਂ ਤੋਂ ਜ਼ਿੰਦਗੀ 'ਚ ਕਿਤੇ ਨੇ ਜਾ ਕੇ ਦਰਿਆ ਨਹੀਂ ਦੇਖਿਆ, ਦਰਿਆ ਦੇ ਵਹਾਅ ਨਹੀਂ ਦੇਖੇ ਕੀ ਹੁੰਦੇ ਆ।
ਹੂੰ।
ਉਹ ਉਹਨਾਂ ਨੇ ਤਾਂ ਉੱਥੇ ਬੋਤਲਾਂ 'ਚ ਪਾਣੀ ਦੇਖਿਆ ਆ, ਉਹਨਾਂ ਨੂੰ ਕੀ ਪਤਾ ਕਿ ਪਾਣੀ ਜਦੋਂ ਵਗਦੇ ਆ, ਪਾਣੀ ਕਿਸੇ ਦੇ ਦੇਸ਼ ਦੀ ਸਰਹੱਦ ਦੀ ਪਰਵਾਹ ਨਹੀਂ ਕਰਦੇ।
ਨਹੀਂ, ਬਿਲਕੁਲ। ਸਤਿ ਸ਼੍ਰੀ ਅਕਾਲ, ਮੈਂ Gurpyar Singh, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਅੱਤਵਾਦੀ ਹਮਲੇ ਤੋਂ ਬਾਅਦ ਛੱਬੀ ਲੋਕ ਮਾਰੇ ਗਏ ਸਨ ਤੇ ਵੀਹ ਤੋਂ ਜ਼ਿਆਦਾ ਜਿਹੜੇ ਲੋਕ ਸੀ ਉੱਥੇ ਜ਼ਖਮੀ ਹੋ ਗਏ ਸਨ। ਹਮਲਾ ਤਾਂ ਹੋਇਆ, ਪਰ ਉਸ ਤੋਂ ਬਾਅਦ ਜਿਹੜੀ ਭਾਰਤ ਦੇ ਵਿੱਚ ਸਿਆਸਤ ਹੋ ਰਹੀ ਹੈ ਉਹ ਹਮਲੇ ਤੋਂ ਜ਼ਿਆਦਾ ਭਿਆਨਕ ਰੂਪ ਧਾਰਨ ਕਰ ਸਕਦੀ ਹੈ। ਜਿਵੇਂ ਧਰਮ ਦੇ ਨਾਂ ਤੇ ਰਾਜਨੀਤੀ, ਜਾਤ ਪਾਤ ਦੇ ਨਾਂ ਤੇ ਰਾਜਨੀਤੀ ਹੋ ਰਹੀ ਹੈ, ਇਸ ਮੁੱਦੇ ਨੂੰ ਲੈ ਕੇ ਅਸੀਂ ਗੱਲ ਕਰਾਂਗੇ। ਸਾਰੀ ਗੱਲਬਾਤ ਦੇ ਦੌਰਾਨ ਅੱਜ ਸਾਡੇ ਵਿੱਚ ਮੌਜੂਦ ਹੋਣਗੇ ਉੱਘੇ ਵਿਦਵਾਨ Dr. Khushal Singh ji. ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਸਤਿ ਸ਼੍ਰੀ।
ਸਰ, ਸਭ ਤੋਂ ਪਹਿਲਾਂ ਇਹ ਦੱਸੋ ਤੁਸੀਂ ਇਸ ਹਮਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਦੋਂ ਕੋਈ ਵੀ ਦੁਨੀਆ ਦੇ ਉੱਤੇ ਇਸ ਤਰ੍ਹਾਂ ਦਾ ਹਮਲਾ ਹੁੰਦਾ ਹੈ ਜਿਹਦੇ ਵਿੱਚ ਇਨੋਸੈਂਟ ਲੋਕ ਮਰਦੇ ਆ, ਉਹਨੂੰ ਕੋਈ ਵੀ ਦੇਸ਼, ਕੋਈ ਵੀ ਇਨਸਾਨੀਅਤ ਹੈ ਜਿਹੜੀ ਉਹਨੂੰ ਜਾਇਜ਼ ਨਹੀਂ ਠਹਿਰਾ ਸਕਦੀ ਤੇ ਨਾ ਹੀ ਕੋਈ ਠਹਿਰਾਉਣੀ ਚਾਹੀਦੀ ਹੈ।
ਜੀ। ਬਿਲਕੁਲ। ਹੂੰ।
ਸੋ ਜੇ ਇੱਥੇ ਪਹਿਲਗਾਮ 'ਚ ਵੀ ਹੋਇਆ, ਜਿਹਨੇ ਵੀ ਕੀਤਾ ਹੈਗਾ, ਉਹ ਬਹੁਤ ਮਾੜਾ ਆ, ਉਹਦੀ ਸਾਰੇ ਪਾਸਿਆਂ ਤੋਂ ਨਿਖੇਧੀ ਹੋ ਰਹੀ ਆ।
ਜੀ।
ਔਰ ਸਭ ਤੋਂ ਪਹਿਲੀ ਵੱਡੀ ਗੱਲ ਇਹ ਹੈ ਕਿ ਇਹਦਾ ਜਿਹੜਾ ਆ ਸਭ ਤੋਂ ਵੱਧ ਨੁਕਸਾਨ ਹੈ ਜਿਹੜਾ ਉਹ ਕਸ਼ਮੀਰ ਨੂੰ ਹੋਇਆ, ਕਿਉਂਕਿ ਉਹਦਾ ਉਹਨਾਂ ਦੇ ਜੀਵਨ ਦਾ ਜਿਹੜਾ ਕੇਂਦਰੀ ਧੁਰਾ ਆ ਉਹ ਟੂਰਿਜ਼ਮ ਹੈ।
ਹੂੰ। ਜੀ।
ਤੇ ਜਦੋਂ ਕੋਈ ਐਵੇਂ ਦੀ ਘਟਨਾ ਵਾਪਰਦੀ ਆ, ਉਹਦੇ ਨਾਲ ਉਹਦਾ ਜਿਹੜਾ ਟੂਰਿਜ਼ਮ ਪ੍ਰਭਾਵਿਤ ਹੁੰਦਾ ਹੈ, ਲੋਕਾਂ 'ਚ ਦਹਿਸ਼ਤ ਹੁੰਦੀ ਹੈ।
ਹੂੰ। ਜੀ। ਹੂੰ।
ਇਸ ਕਰਕੇ ਕਸ਼ਮੀਰੀਆਂ ਨੇ ਵੱਡੇ ਪੱਧਰ ਤੇ ਇਹਦਾ ਵਿਰੋਧ ਕੀਤਾ ਹੈਗਾ ਆ।
ਜੀ।
ਤੇ ਜਿਸ ਤਰ੍ਹਾਂ ਸਾਹਮਣੇ ਆਇਆ, ਬਾਕੀ ਮੁਸਲਮਾਨ ਸਮਾਜ ਭਾਵੇਂ ਪੰਜਾਬ 'ਚ ਹੈ ਭਾਵੇਂ ਪੰਜਾਬ ਤੋਂ ਬਾਹਰਲੇ, ਉਹਨਾਂ ਨੇ ਵੀ ਇਹਦੀ ਜਿਹੜੀ ਆ ਵੱਡੇ ਪੱਧਰ ਤੇ ਨਿਖੇਧੀ ਕੀਤੀ ਹੈ।
ਜੀ। ਹੂੰ। ਜੀ। ਸਰ, ਜਿਵੇਂ ਕਿ ਦੇਖਿਆ ਗਿਆ ਭਾਰਤ ਦੇ ਵੱਖ-ਵੱਖ ਸਟੇਟਸ ਦੇ ਵਿੱਚ ਜੰਮੂ ਕਸ਼ਮੀਰ ਦੇ ਜਿਹੜੇ ਸਟੂਡੈਂਟ ਸੀ ਉਹ ਵੱਖ-ਵੱਖ ਯੂਨੀਵਰਸਿਟੀਜ਼, ਕਾਲਜ ਦੇ ਵਿੱਚ ਸਟੱਡੀ ਕਰਨ ਆਏ ਹੋਏ ਸੀ, ਪਰ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਦਾ ਮਾਹੌਲ ਦੇਖਿਆ ਜਾ ਰਿਹਾ, ਕਿਉਂਕਿ ਜਿਵੇਂ ਦੇ ਉਹਨਾਂ ਵਿਰੁੱਧ ਕਈ ਸਟੇਟਾਂ ਦੇ ਵਿੱਚ ਕਾਰਵਾਈ ਹੋਈ ਹੈ ਉਸ ਤੋਂ ਥੋੜ੍ਹੇ ਜਿਹੇ ਖੌਫ ਦੇ ਵਿੱਚ ਨੇ। ਜਿਵੇਂ ਕਿ ਪੰਜਾਬ ਦੇ ਵਿੱਚ ਕਈ ਸਿੱਖ ਜਥੇਬੰਦੀਆਂ ਆਈਆਂ ਨੇ, ਚੰਡੀਗੜ੍ਹ ਤੋਂ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਉਹਨਾਂ ਦੇ ਜਿਹੜੀ ਸਹੀ ਸਲਾਮਤੀ ਲਈ ਅੱਗੇ ਆਈ ਹੈ। ਭਾਰਤ ਦੇ ਵਿੱਚ ਬਹੁ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਜਾਂ ਉਹ ਜਾਂ ਉਹਨਾਂ ਦੀਆਂ ਸੰਸਥਾਵਾਂ ਨੇ, ਉਹ ਕਿਉਂ ਨਹੀਂ ਅੱਗੇ ਆ ਰਹੀਆਂ?
ਇਹਦਾ ਜੀ ਇੱਕ ਸਾਡੇ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਸਿਆਸਤ ਹੈ ਨਾ ਕੀਤੀ ਜਾ ਰਹੀ ਹੈ, ਉਹ ਸਿਆਸਤ ਦੇ ਵਿੱਚ ਇੱਕ ਨੈਰੇਟਿਵ ਹੈ, ਉਹ ਦੋਨਾਂ ਪਾਸੇ ਹੈ।
ਜੀ। ਜੀ। ਹੂੰ।
ਇਹ ਨਹੀਂ ਵੀ ਇੱਥੇ ਆ, ਉੱਧਰ ਵੀ ਪਾਕਿਸਤਾਨ ਦੇ ਵਿੱਚ ਵੀ ਹੈ ਕਿ ਉਹਨਾਂ ਨੇ ਜਿਹੜੇ ਵੀ ਉਹਨਾਂ ਦੇ ਆਪਣੀਆਂ ਜਿਹੜੀਆਂ ਅਸਫਲਤਾਵਾਂ ਨੇ ਉਹ ਇੰਡੀਆ ਦੇ ਖਾਤੇ ਪਾਉਣੀਆਂ ਹੁੰਦੀਆਂ ਨੇ, ਇੰਡੀਆ ਵਾਲੇ ਨੇ ਉਹ ਪਾਕਿਸਤਾਨ ਦੇ ਨਾਂ ਤੇ ਜਿਹੜੀ ਆ ਉਹ ਪਾਉਣੀ ਹੁੰਦੀ ਆ।
ਜੀ। ਜੀ। ਹੂੰ।
ਐਕਚੁਅਲੀ ਜਿਹੜਾ ਮਸਲਾ ਹੈਗਾ ਲੋਕਾਂ ਦਾ, ਉਹਦੇ ਨਾਲ ਕੀ ਹੋ ਗਿਆ ਕਿ ਪਿਛਲੇ ਕਾਫੀ ਸਮੇਂ ਦੇ ਵਿੱਚ ਮੀਡੀਆ ਦੇ ਵਿੱਚ ਇੱਕ ਵਰਗ ਜਿਹਨੂੰ ਗੋਦੀ ਮੀਡੀਆ ਦਾ ਨਾਂ ਦਿੱਤਾ ਗਿਆ, ਉਹ ਮੀਡੀਆ ਨੇ ਜਿਹੜਾ ਲੋਕਾਂ ਦੇ ਵਿੱਚ ਸਨਸਨੀ ਫੈਲਾਉਣੀ ਹੁੰਦੀ ਹੈ, ਉਹਨਾਂ ਨੇ ਲੋਕਾਂ ਨੂੰ ਇਸ ਤੱਕ ਕਰਤਾ ਕਿ ਹੁਣ ਸਰਕਾਰ ਨੂੰ ਇੱਥੇ ਜਾ ਕੇ ਕਰਤਾ ਕਿ ਉਹ ਪਾਕਿਸਤਾਨ ਤੇ ਅਟੈਕ ਕਰੇ।
ਜੀ। ਹੂੰ। ਜੀ। ਜੀ ਬਿਲਕੁਲ।
ਹਾਲਾਂਕਿ ਜਿਹੜੇ ਸਾਡੇ ਦੋਨੇ ਦੇਸ਼ ਨੇ, ਵਿਕਾਸਸ਼ੀਲ ਦੇਸ਼ ਨੇ, ਦੋਨਾਂ 'ਚ ਕੋਈ ਲੜਾਈ ਲੜਨ ਦੇ ਸਮਰੱਥ ਹੀ ਨਹੀਂ।
ਰਾਈਟ।
ਅੱਧੀ ਭਾਰਤ ਦੀ ਜਿਹੜੀ ਜਿੰਨੀ ਪਾਪੂਲੇਸ਼ਨ ਕੁੱਲ ਪਾਕਿਸਤਾਨ ਦੀ ਹੈ, ਉਸ ਤੋਂ ਬਾਅਦ ਤਾਂ ਭੁੱਖੀ ਸੌਂਦੀ ਰਾਤ ਨੂੰ।
ਹੂੰ। ਜੀ। ਹੂੰ।
ਜਿਸ ਦੇਸ਼ ਦੇ ਵਿੱਚ ਇੰਨੇ ਭੁੱਖਮਰੀ ਹੋਵੇ, ਇੰਨੇ ਗਰੀਬੀ ਹੋਵੇ, ਉੱਥੇ ਲੜਾਈਆਂ ਲੜਨ ਦੀ ਗੱਲ ਕਰਨੀ ਜਿਹੜੀ ਉਹ ਪੋਸੀਬਲ ਨਹੀਂ। ਕਿੰਨੀ ਮਹਿੰਗੀ ਲੜਾਈ ਹੈ। ਔਰ ਵੱਡੇ ਵੱਡੇ ਦੇਸ਼ ਜਿਹੜੇ ਅਮਰੀਕਾ ਵਰਗੇ ਦੇਸ਼ ਹੈ, ਜਿਹੜੇ ਦੁਨੀਆ ਦੇ ਸਭ ਤੋਂ ਅਮੀਰ ਦੇਸ਼ ਹੈ, ਉਹ ਲੜਾਈ ਨੂੰ ਕੰਟੀਨਿਊ ਨਹੀਂ ਕਰ ਰੱਖੇ।
ਜੀ। ਹੂੰ। ਬਿਲਕੁਲ।
ਉਹ ਅੱਜ ਕੱਲ੍ਹ ਸ਼ਾਂਤੀ ਬਣਾਉਣ 'ਚ ਲੱਗੇ ਹੋਏ ਆ।
ਹੂੰ।
ਤੋ ਸਾਨੂੰ ਲੜਾਈ ਵਾਲਾ ਜਿਹੜਾ ਆ, ਜਿਹੜੇ ਵੀ ਉਸ ਪਾਸੇ ਦੇ ਲੋਕ ਲੈ ਕੇ ਜਾ ਰਹੇ ਆ, ਉਹ ਮਾੜਾ।
ਹੂੰ।
ਦੂਸਰੀ ਗੱਲ ਜਿਹੜੀ ਤੁਸੀਂ ਕਹੇ ਬਹੁਤ ਗਿਣਤੀ ਆ, ਬਹੁਤ ਗਿਣਤੀ ਨੂੰ ਇੱਕ ਇੱਥੇ ਜਿਹੜਾ ਆ ਉਹ ਲੋਲੀਪੌਪ ਦੇ ਦਿੱਤਾ ਜਾਂਦਾ ਸਸਤੀ ਦਾ ਨਾਮ ਵੱਲੋਂ ਕਿ ਅਸੀਂ ਸਾਰਾ ਕੁਝ ਹਿੰਦੂ ਧਰਮ ਦੇ ਨਾਂ ਤੇ ਕਰ ਰਹੇ ਹਾਂ ਸਾਰਾ ਕੁਝ।
ਜੀ। ਹੂੰ। ਜੀ ਬਿਲਕੁਲ। ਹੂੰ।
ਹਾਲਾਂਕਿ ਹਿੰਦੂ ਸੁਸਾਇਟੀ ਦੀਆਂ ਇੱਕ ਆਪਣੀਆਂ ਟਰਮ ਪ੍ਰੋਬਲਮ ਨੇ।
ਰਾਈਟ।
ਹੁਣ ਤੁਸੀਂ ਦੇਖੋ ਜਿਸ ਤਰ੍ਹਾਂ pahalgam ਦੇ ਵਿੱਚ ਵੀ ਹਿੰਦੂ ਯਾਤਰੀ ਮਾਰੇ ਗਏ ਆ, ਤਾਂ ਉਸ ਤੋਂ ਬਾਅਦ ਜਿਹੜਾ ਉੱਥੇ ਹਿੰਦੂ ਯਾਤਰੀ ਹੈ ਰਹਿ ਗਏ ਸੀਗੇ, ਉਹਨਾਂ ਨੇ ਵਾਪਸ ਆਉਣਾ ਸੀ, ਉਹਨਾਂ ਨੂੰ ਜਿਹੜੀ ਕਿੰਨੇ ਉਹਨਾਂ ਦੇ ਰੇਟ ਵਧਾ ਦਿੱਤੇ, ਉਹਦਾ ਕੌਣ ਜ਼ਿੰਮੇਵਾਰ?
ਹੂੰ। ਜੀ।
ਉੱਥੇ ਕੋਈ ਮੁਸਲਮਾਨਾਂ ਨੇ ਥੋੜ੍ਹਾ ਖਰੀਦਣਾ ਸੀਗਾ, ਉੱਥੇ ਤਾਂ ਜਿਹੜੇ ਇੰਡੀਅਨ ਗਏ ਸੀ ਉਹਨਾਂ ਨੇ ਖਰੀਦਿਆ ਨਾ।
ਬਿਲਕੁਲ। ਜੀ।
ਸੋ ਇਸੇ ਤਰ੍ਹਾਂ ਭਾਵੇਂ ਇਹ ਟਿਕਟਾਂ ਦੀ ਦੀ ਮਹਿੰਗਾਈ ਦੀ ਗੱਲ ਹੋਵੇ, ਤਿੰਨ ਚਾਰ ਗੁਣਾ ਕਰਤੀਆਂ, ਤਾਂ ਉਹਨਾਂ ਨੇ ਕਿਹਨੂੰ ਲੁੱਟਿਆ?
ਹੂੰ।
ਪਾਕਿਸਤਾਨ ਦੇ ਬੰਦਿਆਂ ਨੂੰ ਥੋੜ੍ਹਾ ਲੁੱਟਿਆ, ਆਪਣੇ ਬੰਦਿਆਂ ਨੂੰ ਲੁੱਟਿਆ।
ਬਿਲਕੁਲ। ਹੂੰ।
ਸੋ ਇਸ ਤਰ੍ਹਾਂ ਦੀ ਸਿਆਸਤ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਤੇ ਲੋਕਾਂ ਦੇ ਅਸੀਂ ਭਾਵੇਂ ਕਹੀਏ ਪ੍ਰਵਾਨ ਕਰਨ ਨਾ ਕਰਨ, ਪਰ ਵੱਡੀ ਪੱਧਰ ਤੇ ਜਦੋਂ ਸੁਸਾਇਟੀ ਦੇ ਵਰਗ ਨੇ ਉਹ ਚੁੱਪ ਰਹਿ ਜਾਂਦੇ ਆ, ਨਹੀਂ ਉਹਨਾਂ ਦਾ ਫਾਇਦਾ ਜ਼ਰੂਰ ਐਵੇਂ ਦੇ ਸਿਆਸਤ ਨੂੰ ਹੁੰਦਾ ਆ।
ਜੀ। ਹੂੰ।
ਉਹ ਅਸੀਂ ਦੇਖ ਰਹੇ ਹਾਂ ਕਿ ਫਾਇਦਾ ਇਸ ਟਾਈਮ ਇੱਕ ਜਿਹੜਾ ਮੈਸੇਜ ਆ ਰਿਹਾ ਟੋਟਲ, ਤੇ ਉਹਦੇ ਨਾਲ ਜਿਹੜੀ ਭਾਰਤ ਦਾ ਜਿਹੜਾ ਧਰਮ ਨਿਰਪੱਖ ਚਿਹਰਾ ਆ ਉਹ ਜ਼ਰੂਰ ਦਾਗ ਦਾਗਦਾਰ ਹੁੰਦਾ ਆ।
ਜੀ। ਹੂੰ। ਬਿਲਕੁਲ।
ਕਿਉਂਕਿ ਜਿਸ ਤਰ੍ਹਾਂ ਅਸੀਂ ਦੇਖਿਆ ਤੁਸੀਂ ਬੱਚਿਆਂ ਦੇ ਵਿੱਚ ਦਹਿਸ਼ਤ ਹੈ, ਕਿਤੇ ਕਿ ਇੱਕ ਦੁੱਕਾ ਘਟਨਾਵਾਂ ਪੰਜਾਬ ਤੋਂ ਬਾਹਰ ਇੱਦਾਂ ਹੋਈਆਂ ਵੀ ਹੈ ਕਿ ਜਿਨ੍ਹਾਂ ਨੂੰ ਜੇ ਕਿ ਦੁਕਾਨਦਾਰ ਨੂੰ ਕੁੱਟ ਦਿਓ, ਜਿੱਥੇ ਅਟੈਕ ਕਰ ਦਿਓ, ਔਰ ਸਮੂਹਿਕ ਤੌਰ ਤੇ ਤੁਸੀਂ ਜਿਹੜਾ ਆ ਇਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ ਜਿਨ੍ਹਾਂ ਤੁਸੀਂ ਮਹਾਤਮਾ ਗਾਂਧੀ ਜਿਹਨੂੰ ਰਾਸ਼ਟਰਪਿਤਾ ਕਹਿੰਦੇ ਹੋ, ਉਹਨਾਂ ਦੀਆਂ ਭਾਵਨਾਵਾਂ ਦੇ ਬਿਲਕੁਲ ਉਲਟ ਹੈ।
ਹੂੰ। ਬਿਲਕੁਲ। ਹੂੰ। ਜੀ। ਜੀ।
ਤੇ ਮੈਨੂੰ ਲੱਗਦਾ ਕਿ ਇਹ ਜਿੱਧਰ ਨੂੰ ਸਿਆਸਤ ਜਾ ਰਹੀ ਹੈ, ਇਹ ਸਿਆਸਤ ਵਾਸਤੇ ਵੀ ਬਹੁਤਾ ਫਾਇਦੇਮੰਦ ਸੌਦਾ ਨਹੀਂ ਹੈ, ਘਾਟੇਮੰਦ ਸੌਦਾ ਆ।
ਹੂੰ। ਜੀ।
ਇਹਦੇ ਤੋਂ ਤੁਹਾਨੂੰ ਪਿੱਛੇ ਆਉਣਾ ਪਏਗਾ, ਕਿਉਂਕਿ ਅੱਜ ਦੀ ਗੱਲ ਤੁਸੀਂ ਕਹਿ ਦਿੱਤਾ ਆ, ਲੋਕਾਂ ਦੇ ਵਿੱਚ ਪ੍ਰਚਾਰ ਕਰਤਾ ਸੀ ਭਾਰਤ ਦਾ ਪਾਕਿਸਤਾਨ ਦਾ ਪਾਣੀ ਬੰਦ ਕਰਤਾ ਆ, ਜਲ ਸਮਝੌਤਾ ਰੱਦ ਕਰਤਾ ਆ।
ਹੂੰ। ਹਾਂ।
ਜਿਹੜੇ ਮਾਹਰ ਨੇ ਪਾਣੀ ਦੇ, ਜਿਨ੍ਹਾਂ ਦਾ ਇਸ ਫੀਲਡ 'ਚ ਕੰਮ ਕੀਤਾ ਆ, ਉਹਨਾਂ ਦਾ ਕਹਿਣਾ ਹੈ ਕਿ ਜੇ ਅੱਜ ਪਾਣੀ ਰੋਕਣਾ ਹੋਵੇ ਪਾਕਿਸਤਾਨ ਦਾ,
ਹੂੰ।
ਬਿਲਕੁਲ।
ਤਾਂ ਉਹਦੇ ਵਾਸਤੇ ਜਿਹੜੀ ਤਿਆਰੀ ਦੀ ਲੋੜ ਹੈ,
ਹੂੰ ਡੈਮ ਦੀ ਲੋੜ ਹੈ।
ਹਾਂ, ਉਹ ਵੀਹ ਸਾਲ ਲੱਗਣਗੇ ਘੱਟੋ ਘੱਟ ਜੇ ਅੱਜ ਰੋਕਣਾ ਆ।
ਓਕੇ ਜੀ ਬਿਲਕੁਲ।
ਤੇ ਉਹਦੇ ਨਾਲ ਜਿਹੜਾ ਤੁਹਾਨੂੰ ਸ਼ਿਮਲਾ ਸਮਝੌਤਾ, ਕਈ ਸਮਝੌਤਿਆਂ ਚੋਂ ਬਾਹਰ ਆਉਣਾ ਪਏਗਾ।
ਹੂੰ
ਜਦੋਂ ਅਸੀਂ ਸਮਝੌਤਾ ਚੋਂ ਬਾਹਰ ਆਉਂਦੇ ਹਾਂ ਤਾਂ ਇੰਟਰਨੈਸ਼ਨਲ ਪਾਵਰਾਂ ਵੀ ਉਹਦੇ ਚ ਇਨਵਾਈਟ ਹੋ ਜਾਂਦੀਆਂ ਨੇ, ਦਖਲ ਹੋ ਜਾਂਦੀਆਂ, ਉਹਨਾਂ ਦਾ ਦਖਲ ਵੱਧਦਾ ਆ।
ਹੂੰ ਬਿਲਕੁਲ। ਹੂੰ
ਮੰਨ ਲਓ ਜੇ ਸ਼ਿਮਲਾ ਸਮਝੌਤਾ ਟੁੱਟਦਾ ਆ, ਤੇ ਨਹੀਂ, ਉਹ ਰੱਦ ਨਹੀਂ, ਹਾਲੇ ਤੱਕ ਰੱਦ ਨਹੀਂ, ਹਾਲੇ ਉਹਦੇ ਬਿਆਨ ਦਿੱਤੇ ਜਾ ਰਹੇ ਆ।
ਉਹ ਆਲਰੇਡੀ ਸਰ ਰੱਦ ਕੀਤਾ ਗਿਆ। ਓਕੇ
ਰੱਦ ਤਾਂ ਉਦੋਂ ਹੋਊਗਾ ਨਾ ਜਦੋਂ ਉਹਦੇ ਵਿੱਚ ਫੀਲਡ ਤੇ ਜਾ ਕੇ ਕੁਛ ਹੋਏਗਾ।
ਜੀ।
ਹਾਲੇ ਤਾਂ ਬਿਆਨ, ਪੋਲੀਟੀਕਲ ਬਿਆਨ ਆ, ਪ੍ਰਧਾਨ ਮੰਤਰੀ ਨੇ ਦੇ ਦਿੱਤੇ ਆ ਬਿਆਨ, ਲੇਕਿਨ ਅਮਰੀਕਾ ਨੇ ਬਿਆਨ ਦੇ ਦਿੱਤਾ ਆ ਕਿ ਸਾਡਾ ਪਾਕਿਸਤਾਨ ਵੀ ਦੋਸਤ ਹੈ, ਸਾਡਾ ਹਿੰਦੁਸਤਾਨ ਵੀ ਦੋਸਤ ਹੈ, ਤੇ ਇਹ ਮਾੜਾ ਮੋਟਾ ਆਪਸ 'ਚ ਇਹਨਾਂ ਦਾ ਚੱਲਦਾ ਰਹਿੰਦਾ ਆ।
ਹੂੰ ਹੂੰ ਓਕੇ ਹਾਂ, ਟਰੰਪ ਵੱਲੋਂ ਬਿਲਕੁਲ। ਜੀ।
ਤੋ ਉਹਦੇ ਖਿਲਾਫ ਕੋਈ ਜੁਰਤ ਨਹੀਂ ਹੈਗੀ ਕਿ ਬੋਲ ਜਾਏ ਜਿਹੜਾ ਆ ਉਹ ਮੋਦੀ ਬੋਲ ਦੇਵੇ।
ਹੂੰ ਹੂੰ
ਦੂਸਰਾ ਕਿ ਜਿਹੜੀ ਪਾਕਿਸਤਾਨ ਦੇ ਵਿੱਚ ਜਿਹੜਾ ਕਸ਼ਮੀਰ ਹੈ, ਜਿਹੜਾ ਉਹਨਾਂ ਦਾ ਬਹੁਤ ਮਹਿੰਗਾ ਇਲਾਕਾ ਆ, ਜ਼ਰਖੇਜ਼ ਇਲਾਕਾ ਆ, ਉਹਦਾ ਸਾਰੇ ਠੇਕੇ ਚਾਈਨਾ ਦੇ ਨੇ, ਚਾਈਨਾ ਦੀ ਸਿਕਿਉਰਿਟੀ ਹੈ।
ਹੂੰ ਜੀ ਬਿਲਕੁਲ।
ਤੇ ਉਹ ਕਿਵੇਂ ਚਾਈਨਾ ਚਾਹੇਗਾ ਕਿ ਉਹ ਉਹਦੀ ਉਹਦੀ ਸਾਰੀ ਸਿਕਿਉਰਿਟੀ ਤਾਂ ਉੱਥੇ ਉਹਦੀ ਹੈਗੀ ਆ।
ਹੂੰ
ਤਾਂ ਭਾਰਤ ਵਿੱਚ ਇੰਨੀ ਸਮਰੱਥਾ ਵੀ ਹੈ ਨਹੀਂ ਕਿ ਉਹ ਚਾਈਨਾ ਵਰਗੇ ਵੱਡੇ ਦੇਸ਼ ਦੇ ਨਾਲ ਕੋਈ ਪੰਗਾ ਲੈ ਲਵੇ। ਇਹ ਸਿਰਫ ਇੱਕ ਆਪਣੇ ਵੋਟਰਾਂ ਨੂੰ ਖੁਸ਼ ਕਰਨ ਵਾਸਤੇ ਇੱਕ ਜਿਹੜੀ ਹੈ ਕਿ ਜਿਹੜੇ ਫੋਕੀ ਜਿਹੜੇ ਆ, ਇੱਕ ਅਸੀਂ ਕਹੀਏ ਕਿ ਉਹ ਜਿਹੜੇ ਆ ਉਹ ਦਮਗਜੇ ਮਾਰੇ ਜਾਣ ਵਾਲੀ ਗੱਲ ਹੈ।
ਜੀ। ਲੋਲੀਪੌਪ ਜੀ। ਹੂੰ ਜੀ।
ਇਹ ਤੋਂ ਇਲਾਵਾ ਕੁਛ ਨਹੀਂ ਹੈ, ਜੰਗ ਜੁੰਗ ਨਹੀਂ ਹੋਣਾ।
ਹੂੰ
ਜੰਗ ਤਾਂ ਕੋਈ ਸਾਡਾ ਦੇਸ਼ ਅਫੋਰਡ ਹੀ ਨਹੀਂ ਕਰ ਸਕਦਾ।
ਅੱਛਾ ਜੀ ਸਰ, ਜਿਵੇਂ ਆਰਟੀਕਲ ਤਿੰਨ ਸੌ ਸੱਤਰ ਹਟਾਉਣ ਤੋਂ ਬਾਅਦ ਮੋਦੀ ਗਵਰਨਮੈਂਟ ਨੇ ਕਿਹਾ ਸੀ ਵੀ ਅਸੀਂ ਅੱਤਵਾਦ ਦਾ ਲੱਕ ਤੋੜ ਦਿੱਤਾ, ਹੁਣ ਅੱਤਵਾਦ ਭਾਰਤ ਵਿੱਚ ਆਪਣੇ ਪੈਰ ਨਹੀਂ ਪਸਾਰ ਸਕਿਆ। ਉਸ ਤੋਂ ਬਾਅਦ ਫਿਰ ਉੜੀ ਅਟੈਕ ਹੋਇਆ, ਅੱਤਵਾਦੀਆਂ ਵੱਲੋਂ ਕੀਤਾ ਗਿਆ। ਉਸ ਤੋਂ ਬਾਅਦ ਪਹਿਲਗਾਮ ਅਟੈਕ ਹੋਇਆ। ਉਸ ਤੋਂ ਬਾਅਦ ਦੋ ਹਜ਼ਾਰ ਚੌਵੀ 'ਚ ਫੇਰ ਰਿਹਾਇਸ਼ੀ ਅਟੈਕ ਹੋਇਆ, ਜਿਹਦੇ ਵਿੱਚ ਦਸ ਤੋਂ ਵੱਧ ਜਿਹੜੇ ਸ਼ਰਧਾਲੂ ਸੀ ਅਮਰਨਾਥ ਜਾ ਰਹੇ ਸੀ, ਉਹਨਾਂ ਦੀਆਂ ਹੱਤਿਆਵਾਂ ਕਰ ਦਿੱਤੀਆਂ ਗਈਆਂ ਸੀ। ਪਰ ਹੁਣ ਜਿਹੜਾ ਪਹਿਲਗਾਮ ਅਟੈਕ ਹੋਇਆ, ਸਰ ਤੁਹਾਨੂੰ ਨਹੀਂ ਲੱਗਦਾ ਵੀ ਜਿਹੜੀ ਗਵਰਨਮੈਂਟ ਹਰ ਪੱਖ ਤੋਂ ਫਲਾਪ ਹੋਈ ਹੈ?
ਨਹੀਂ, ਫਲੌਪ ਤਾਂ ਹੁੰਦੀ ਜਦੋਂ ਤੁਹਾਡੇ ਏਰੀਏ ਦੇ ਵਿੱਚ। ਦੇਖੋ ਹੁਣ ਗਵਰਨਮੈਂਟ ਕਿਵੇਂ ਦੀ ਦੋ ਚਿੱਤੀ, ਕਿਸ ਤਰ੍ਹਾਂ ਦੇ ਉਹ ਸਵਾਲ ਕੰਟਰਡਿਕਸ਼ਨਾਂ ਦੇ ਵਿੱਚ।
ਜੀ। ਹੂੰ
ਇੱਕ ਪਾਸੇ ਤੁਸੀਂ ਇਹ ਤੁਹਾਡਾ ਮੀਡੀਆ ਇਹ ਪ੍ਰਚਾਰ ਕਰ ਰਿਹਾ ਕਿ ਇਹ ਪਾਕਿਸਤਾਨ ਤੋਂ ਆਏ ਸੀ ਲੋਕ।
ਹੂੰ ਹੂੰ
ਜੇ ਪਾਕਿਸਤਾਨ ਤੋਂ ਆ ਕੇ ਲੋਕਾਂ ਨੇ ਘਰ ਢਾਇਆ ਆ, ਅੱਤਵਾਦੀ ਪਾਕਿਸਤਾਨ ਤੋਂ ਆਏ ਸੀ, ਤਾਂ ਇੱਥੇ ਘਰ ਕਿੰਨਾਂ ਦੇ ਢਾਹ ਰਹੇ ਹੋ ਤੁਸੀਂ?
ਜੀ। ਹੂੰ ਬਿਲਕੁਲ।
ਘਰ ਤਾਂ ਤੁਸੀਂ ਕਸ਼ਮੀਰ 'ਚ ਢਾਇਆ, ਇਹਦਾ ਮਤਲਬ ਬੰਦੇ ਇੱਥੇ ਰਹਿੰਦੇ ਸੀਗੇ, ਉਹ ਕਸ਼ਮੀਰ ਪਾਕਿਸਤਾਨ ਤੋਂ ਨਹੀਂ ਆਏ, ਤੁਹਾਡੇ ਆ।
ਹੂੰ ਜੀ।
ਦੋਨਾਂ 'ਚੋਂ ਇੱਕ ਗੱਲ ਗਲਤ ਹੈ। ਇਹ ਲੋਕਾਂ ਨੂੰ ਕਿਸ ਤਰ੍ਹਾਂ ਮਤਲਬ ਤੁਸੀਂ ਜਤਾਓਗੇ?
ਜੀ।
ਦੂਸਰਾ ਹੈ ਕਿ ਪਾਕਿਸਤਾਨ, ਦੇਖੋ ਇਹਦੇ ਕੋਈ ਦੋ ਰਾਵਾਂ ਨਹੀਂ ਗਿਆ, ਜਿਹੜਾ ਸਾਡਾ ਗੁਆਂਢੀ ਦੇਸ਼ ਹੈ, ਬਹੁਤ ਸਾਰੇ ਜਿਹੜੀ ਉਹ ਡਿਪਲੋਮੇਸੀ ਹੈਗੀ ਆ, ਉਹ ਸਾਰਾ ਕੁਝ ਚੱਲਦਾ ਹੁੰਦਾ ਆ ਦੇਸ਼ਾਂ ਦਾ ਆਪਸ 'ਚ।
ਹੂੰ ਜੀ।
ਅਸੀਂ ਇਹ ਨਹੀਂ ਕਹਿੰਦੇ ਕਿ ਉਹ ਪ੍ਰਮੋਟ ਨਹੀਂ ਕਰ ਰਿਹਾ ਅੱਤਵਾਦ ਨੂੰ ਜਾਂ ਸਹਾਇਤਾ ਨਹੀਂ ਦੇ ਰਿਹਾ, ਇਸ ਗੱਲ ਤੋਂ ਮੁੱਕਰਿਆ ਨਹੀਂ ਜਾ ਸਕਦਾ।
ਹੂੰ ਹੂੰ
ਲੇਕਿਨ ਜਿਸ ਤਰੀਕੇ ਨਾਲ ਇਹਨਾਂ ਨੇ ਸਾਰਾ ਕੁਝ ਉਹਦਾ ਰਚਿਆ ਜਾਂ ਉੱਥੋਂ ਦੀ ਉਹਨਾਂ ਦੀ ਸਿਆਸਤ ਹੈ ਜਿਹੜੀ, ਉਹ ਸਿਆਸਤ ਉਹ ਕਹਿੰਦੇ ਆ ਕਿ ਅਸੀਂ ਇਹਦੇ ਅਮਰੀਕਾ ਨੂੰ, ਚਾਈਨਾ ਨੂੰ, ਕੋਈ ਵੀ ਵੱਡੀ ਜਿਹੜੀ ਦੁਨੀਆ ਦੀ ਏਜੰਸੀ ਹੈ ਉਹਦੇ ਲਈ ਸਹਿਯੋਗ ਦੇਣ ਲਈ ਤਿਆਰ ਆ, ਇਹ ਜਾਂਚ ਉਹ 'ਚ ਕਰਾ ਲਓ।
ਹੂੰ ਜੀ। ਹੂੰ ਬਿਲਕੁਲ।
ਭਾਰਤ ਵੱਲੋਂ ਤੱਕ ਬਿਆਨ ਨਹੀਂ ਆਇਆ।
ਹੂੰ।
ਜੀ ਰਾਈਟ।
ਤੇ ਉਹਦਾ ਇਹ ਫਿਰ ਇਸ਼ਾਰਾ ਮੈਸੇਜ ਦੁਨੀਆ ਤੇ ਕੀ ਜਾਏਗਾ ਕਿ ਇਹ ਭਾਰਤ ਦੀਆਂ ਏਜੰਸੀਆਂ ਨੇ ਕਰਾਇਆ।
ਹੂੰ।
ਇੱਕ ਉਹਨਾਂ ਦੇ ਦਲੀਲ ਵਿੱਚ ਜਿਹੜਾ ਵਜਨ ਇਸ ਗੱਲ ਕੇ ਵੱਧ ਜਾਂਦਾ ਹੈ ਕਿ ਉਹ ਪਿਛਲੇ ਦੌਰ ਦੇ ਵਿੱਚ ਜਿਹੜਾ ਕਸ਼ਮੀਰ ਦਾ ਟੂਰਿਜ਼ਮ ਸੀ, ਜਿਹੜੇ ਅੰਕੜੇ ਦੱਸਦੇ ਆ ਕਿ ਦੋ ਕਰੋੜ ਤੋਂ ਉੱਤੇ ਜਿਹੜਾ ਟੂਰਿਸਟ ਹੈ ਉਹ ਪਿਛਲੇ ਸਾਲ ਕਸ਼ਮੀਰ 'ਚ ਜਾ ਕੇ ਗਿਆ ਹੈ।
ਜੀ। ਹਾਂ ਬਿਲਕੁਲ, ਪੈਂਤੀ ਲੱਖ ਦੇ ਲਗਭਗ ਜੀ।
ਹਾਂ, ਤੇ ਜੇ ਉਹ ਟੂਰਿਜ਼ਮ ਕਿੱਥੋਂ ਗਿਆ ਆ?
ਹੂੰ।
ਉੱਤਰਾਂਚਲ ਚੋਂ ਗਿਆ ਆ, ਹਿਮਾਚਲ ਚੋਂ ਗਿਆ ਆ, ਉੱਧਰ ਜਾਂਦਾ ਆ।
ਜੀ।
ਤੇ ਹੁਣ ਜੇ ਉਹ ਉੱਥੇ ਅਟੈਕ ਹੋਇਆ ਆ, ਉਹਦਾ ਬੈਨੀਫਿਸ਼ਰੀ ਕੌਣ ਹੈ?
ਹੂੰ।
ਉਹ ਜਿਹੜਾ ਟੂਰਿਸਟ ਉੱਥੇ ਨਹੀਂ ਜਾਏਗਾ ਕਸ਼ਮੀਰ, ਉਹ ਹਿਮਾਚਲ 'ਚ ਜਾਏਗਾ, ਉੱਤਰਾਂਚਲ 'ਚ ਜਾਏਗਾ।
ਜੀ। ਹੂੰ।
ਤਾਂ ਇਹ ਸਾਰੇ ਕਾਸੇ ਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ।
ਹੂੰ।
ਲੋਕਾਂ ਦੇ ਵਿੱਚ ਸਵਾਲ ਖੜੇ ਕਰ ਦਿੱਤੇ ਆ, ਇਹਦਾ ਦੋਸ਼ੀ ਕੌਣ ਹੈ?
ਹੂੰ।
ਇਹ ਤੇ ਇੱਕ ਉਦੋਂ ਪਹਿਲਾਂ ਤਾਂ ਦਾਅਵੇ ਆ ਦੋਨਾਂ ਧਿਰਾਂ ਵੱਲੋਂ ਕੀਤੇ ਜਾਂਦੇ ਆ, ਲੇਕਿਨ ਗਰਾਊਂਡ ਤੇ ਉਦੋਂ ਪਤਾ ਲੱਗੂਗਾ ਜਦੋਂ ਕੋਈ ਜਿਹੜੇ ਨਿਰਪੱਖ ਜਾਂਚ ਸਾਹਮਣੇ ਆ ਜਾਏਗੀ।
ਜੀ। ਜੀ।
ਜਾਂਚ ਹਾਲੇ ਤੱਕ ਚਿੱਠੀ ਸਿੰਘਪੁਰਾ ਦੀ ਨਹੀਂ ਹੋਈ, ਜਾਂਚ ਹਾਲੇ ਤੱਕ ਕੰਪਲੀਟ ਹੈ ਜਦੋਂ ਉੱਨੀ ਸੌ ਚੁਰਾਸੀ ਦੀ ਨਹੀਂ ਹੋਈ, ਗੁਜਰਾਤ ਦੇ ਦੰਗਿਆਂ ਦੀ ਨਹੀਂ ਹੋਈ।
ਹੂੰ। ਬਿਲਕੁਲ। ਦੰਗਿਆਂ ਦੇ ਨਹੀਂ ਹੋਈ, ਹਾਂ।
ਜਦੋਂ ਇਹ ਸਾਰੀਆਂ ਜਾਂਚਾਂ ਹਾਲੇ ਪੈਂਡਿੰਗ ਪਈਆਂ ਨੇ ਤੇ ਉਹਦੇ ਦਰਮਿਆਨ ਇਹ ਆਸ ਕਰ ਲੈਣੀ ਕਿ ਇਸ ਘਟਨਾ ਦੀ ਜਾਂਚ ਨਿਰਪੱਖ ਹੋ ਜਾਏਗੀ ਸਾਡੇ ਕੋਲ, ਇਹਦਾ ਬੜਾ ਔਖਾ ਜਿਹਾ ਲੱਗਦਾ ਸਰ।
ਹੂੰ। ਜੀ। ਬਿਲਕੁਲ। ਸਰ, ਜਿਵੇਂ ਕਿ ਦੇਖਿਆ ਗਿਆ ਭਾਰਤ ਦੇ ਵਿੱਚ ਬਾਰਾਂ ਲੱਖ ਤੋਂ ਵੱਧ ਜਿਹੜੀ ਫੌਜ ਦੀ ਨਫਰੀ ਹੈ, ਉਸ ਤੋਂ ਅੱਧੀ ਫੌਜ ਹੈ ਜਿਹੜੀ ਛੇ ਤੋਂ ਸੱਤ ਲੱਖ ਦੇ ਕਰੀਬ ਉਹ ਇਕੱਲੇ ਜੰਮੂ ਕਸ਼ਮੀਰ ਦੇ ਵਿੱਚ ਲਾਈ ਕਰਦੀ ਹੈ, ਉੱਥੇ ਰਹਿੰਦੀ ਹੈ। ਉਸ ਤੋਂ ਬਾਅਦ ਐਨ ਆਈ ਏ, ਰੌ, ਆਈ ਬੀ ਵਰਗੀ ਏਜੰਸੀ ਦਾ ਹੋਣਾ ਤੇ ਇਹ ਹਮਲਾ ਫਿਰ ਵੀ ਹੋ ਜਾਣਾ, ਇਹ ਕਿਤੇ ਨਾ ਕਿਤੇ ਦੇਖਣ ਵਾਲੀ ਗੱਲ ਆ ਵੀ ਸਰਕਾਰ ਦੀ ਜਿਹੜੀ ਮਾਨਸਿਕਤਾ, ਉਹਦੀ ਜਿਹੜੀ ਪਾਲਿਸੀਆਂ, ਉਹਨੂੰ ਦਰਕਿਨਾਰ ਨਹੀਂ ਕਰਦਾ।
ਬਿਲਕੁਲ ਜੀ, ਦੇਖੋ ਦੁਨੀਆ ਦੀ ਸਭ ਤੋਂ ਜਿਹੜੀ ਆ ਅਸੀਂ ਕਹੀਏ ਸਿਕਿਉਰਿਟੀ ਵਾਲੀ ਸਟੇਟ ਹੈ ਜਿੱਥੇ ਸਭ ਤੋਂ ਵੱਧ ਫੌਜ ਪੁਲਿਸ ਹੈਗੀ ਹੈ, ਜਿਹੜਾ ਕਸ਼ਮੀਰ ਹੈ, ਲੇਕਿਨ ਉੱਥੇ ਘਟਨਾਵਾਂ ਹੋ ਰਹੀਆਂ ਨੇ।
ਹੂੰ। ਜੀ। ਹੂੰ। ਜੀ।
ਤੇ ਜਿਸ ਤਰੀਕੇ ਨਾਲ ਹੁਣ ਤੱਕ ਤੇ ਸਾਰਾ ਸਾਹਮਣੇ ਆਇਆ ਕਿ ਉੱਥੇ ਜਿੰਨੀ ਸਿਕਿਉਰਿਟੀ ਹੁੰਦੀ ਆ ਉਸ ਵਕਤ ਕਿਉਂ ਨਹੀਂ ਸੀ, ਸਵਾਲ ਤਾਂ ਬੜੇ ਹੈਗੇ ਆ।
ਹੂੰ। ਬਿਲਕੁਲ।
ਤੇ ਗੌਰਮੈਂਟ ਤਾਂ ਫੇਲ ਹੋ ਰਹੀ ਆ, ਪੋਲੀਟੀਕਲੀ ਫੇਲ ਹੋ ਰਹੀ ਹੈ, ਕਿਉਂਕਿ ਜਿਹੜਾ ਦਾਅਵਾ ਕੀਤਾ ਗਿਆ ਸੀਗਾ ਕਿ ਕਸ਼ਮੀਰ 'ਚੋਂ ਜਿਹੜਾ ਅੱਤਵਾਦ ਖਤਮ ਕਰ ਦਿੱਤਾ ਆ, ਧਾਰਾ ਤਿੰਨ ਸੌ ਸੱਤਰ ਤੋਂ ਬਾਅਦ ਲੋਕ ਬੜੇ ਖੁਸ਼ ਹੋ ਗਏ ਆ, ਉਹ ਬਹੁਤ ਭੰਗੜੇ ਪਾ ਰਹੇ ਆ, ਉਹ ਸਾਰਾ ਕੁਝ ਜਿਹੜਾ ਆ ਠੀਕ ਹੈ ਹੁਣ।
ਹੂੰ। ਜੀ। ਹੂੰ। ਹਾਂ ਹਾਂ ਬਿਲਕੁਲ। ਹਾਂ, ਸਾਡੇ ਸਾਹਮਣੇ ਆ। ਹੂੰ।
ਲੇਕਿਨ ਇੱਕ ਜਿਹੜਾ ਵੱਖਰਾ ਨਰੇਟਿਵ ਹੈ ਹੁਣ, ਕਿਉਂਕਿ ਵੱਡੀ ਪੱਧਰ ਤੇ ਜਿਹੜੇ ਆ ਕਸ਼ਮੀਰੀ ਆ ਉਹਨਾਂ ਨੇ ਵਿਰੋਧ ਕੀਤਾ ਹੈਗਾ ਆ ਇਹਦਾ ਹਮਲੇ ਦਾ, ਤਾਂ ਭਾਰਤ ਦਾ ਮੀਡੀਆ ਇਸ ਤਰ੍ਹਾਂ ਪੇਂਟ ਕਰ ਰਿਹਾ ਉਹਨੂੰ, ਗੋਦੀ ਮੀਡੀਆ, ਕਿ ਜਿਵੇਂ ਉਹ ਸਾਰੇ ਲੋਕ ਜਿਹੜੇ ਆ ਉਹ ਭਾਰਤ ਦੇ ਰਾਸ਼ਟਰਵਾਦੀ ਹੋ ਗਏ ਹੁੰਦੇ ਆ।
ਹੂੰ। ਜੀ। ਹੂੰ। ਹੂੰ। ਰਾਜਾ ਬਿਲਕੁਲ।
ਲੇਕਿਨ ਜਦੋਂ ਕਸ਼ਮੀਰ 'ਚ ਪੁਲਿਸ ਮੁਕਾਬਲੇ ਹੁੰਦੇ ਆ, ਵਧੀਕੀਆਂ ਹੁੰਦੀਆਂ ਨੇ, ਉਦੋਂ ਲੋਕ ਉਹ ਜਦੋਂ ਕੋਈ ਆਪਣੀ ਕਾਰਵਾਈ ਆਵਾਜ਼ ਉਠਾਉਂਦੇ ਉਦੋਂ ਉਹਨਾਂ ਨੂੰ ਪੱਥਰਬਾਜ਼ ਕਹਿ ਕੇ ਹੋਰ ਤਰ੍ਹਾਂ ਜਿਹੜਾ ਨਕਾਰਿਆ ਜਾਂਦਾ।
ਹਾਂ। ਹਾਂ। ਬਿਲਕੁਲ।
ਉਹ ਗਵਰਨਮੈਂਟ ਪੋਲੀਟੀਕਲ ਜਿਹੜੀ ਪਾਲਿਸੀ ਤੇ ਫੇਲ ਹੋਈ ਹੈ ਬੁਰੀ ਤਰ੍ਹਾਂ।
ਸਰ, ਇਸ ਹਮਲੇ ਤੋਂ ਬਾਅਦ ਜਾਂ ਜਿਹੜੇ ਪਹਿਲਾਂ ਹਮਲੇ ਹੋਏ ਨੇ, ਉਸ ਤੋਂ ਬਾਅਦ ਦੇਖਿਆ ਗਿਆ ਭਾਰਤ ਤੇ ਪਾਕਿਸਤਾਨ ਦੇ ਵਿੱਚ ਤਣਾਅ ਬਹੁਤ ਵੱਧ ਜਾਂਦਾ, ਜਿਹੜਾ ਉਸ ਤਣਾਅ ਦਾ ਅਸਰ ਆ ਉਹ ਮੁੱਖ ਤੌਰ ਤੇ ਪੰਜਾਬ ਤੇ ਬਹੁਤ ਪ੍ਰਭਾਵਿਤ ਕਰਦਾ ਪੰਜਾਬ ਨੂੰ, ਕਿਉਂਕਿ ਇੱਕ ਬਾਰਡਰ ਸਟੇਟ ਹੈ। ਪੰਜਾਬ ਦਾ ਟ੍ਰੇਡ ਆਲਮੋਸਟ ਬੰਦ ਹੋ ਜਾਂਦਾ ਪਾਕਿਸਤਾਨ ਨਾਲ ਜਦੋਂ ਵੀ ਤਣਾਅ ਪੈਦਾ ਹੁੰਦਾ। ਤੇ ਪੰਜਾਬ ਦੇ ਮੌਜੂਦਾ ਹਾਲਾਤ ਕੋਈ ਬਹੁਤੇ ਚੰਗੇ ਨਹੀਂ। ਪੰਜਾਬ ਦੀ ਜੀ ਡੀ ਪੀ ਆ ਸੋਲ੍ਹਵੇਂ ਨੰਬਰ ਤੇ ਹੈ। ਪੰਜਾਬ ਦਾ ਜਿਹੜਾ ਵਿੱਤੀ ਘਾਟਾ ਉਹ ਹਰ ਸਾਲ ਆਪਾਂ ਨੂੰ ਪਤਾ ਲੱਗਦਾ ਵੀ ਕਿੰਨਾ ਕਰਜ਼ਾ ਪੰਜਾਬ ਦੇ ਉੱਤੇ। ਪਰ ਜੇ ਕਿਤੇ ਨਾ ਕਿਤੇ ਬਾਰਡਰ ਓਪਨ ਹੁੰਦਾ ਹੈ ਤਾਂ ਟ੍ਰੇਡ ਵੱਧਦਾ ਹੈ, ਉਹਨਾਂ ਨੂੰ ਫਾਇਦਾ ਹੁੰਦਾ, ਆਪਾਂ ਨੂੰ ਫਾਇਦਾ ਹੁੰਦਾ। ਖੇਤੀਬਾੜੀ ਇਕਵਿਪਮੈਂਟ ਹੋ ਗਏ, ਚਾਹੇ ਚਾਹੇ ਹੋਰ ਵੀ ਵਪਾਰ ਹੈ, ਫਲ ਫਰੂਟ, ਸਬਜ਼ੀਆਂ, ਵੀਟ ਦਾ ਹੋ ਗਿਆ। ਇਸ ਨੂੰ ਲੈ ਕੇ ਤੁਸੀਂ ਕਿਵੇਂ ਦੇਖਦੇ ਹੋ, ਪੰਜਾਬ ਜਿਹੜਾ ਪ੍ਰਭਾਵਿਤ ਹੁੰਦਾ, ਇਸ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ ਜੀ, ਪੰਜਾਬ ਦਾ ਪ੍ਰਭਾਵ, ਪੰਜਾਬ ਦੇ ਕੋਲ ਬਹੁਤ ਸਾਰੇ ਸਕੋਪ ਸੀਗੇ। ਪੰਜਾਬ ਦੇ ਮਲੇਰਕੋਟਲੇ ਦੇ ਵਿੱਚ ਜਿਹੜੀ ਖੇਤਰੀ ਖੇਤੀ ਇੰਡਸਟਰੀ ਹੈ, ਜਿਹੜੀ ਜਿਸ ਤਰ੍ਹਾਂ ਇੱਥੇ ਮਸ਼ੀਨਾਂ ਬਣਦੀਆਂ, ਹੋਰ ਸਾਰਾ ਕੁਝ ਖੇਤੀ ਨਾਲ ਸੰਬੰਧਿਤ ਸਮਾਨ ਬਣਦਾ, ਉਹ ਵੱਡੇ ਪੱਧਰ ਤੇ ਉਹਦੀ ਮਾਰਕੀਟ ਪਾਕਿਸਤਾਨ ਤੇ ਵੱਧ ਰਹੀ ਸੀਗੀ ਤੇ ਸਾਡੇ ਬਹੁਤ ਸਾਰਾ ਪੈਸਾ ਆ ਰਿਹਾ ਸੀ ਪੰਜਾਬ ਦੇ ਵਿੱਚ।
ਜੀ, ਹੂੰ ਜੀ, ਬਿਲਕੁਲ। ਹੂੰ
ਪਰੰਤੂ ਪੰਜਾਬ ਦੇ ਜਿਹੜੇ ਪੋਲੀਟੀਕਲ ਲੀਡਰਸ਼ਿਪ ਕਲਾਸ ਹੈ, ਉਹਦੀ ਸਮਝ ਇਹ ਹੈ ਕਿ ਭਾਵੇਂ ਉਹ ਪ੍ਰਕਾਸ਼ ਸਿੰਘ ਬਾਦਲ ਹੋਣ, ਅਮਰਿੰਦਰ ਸਿੰਘ ਹੋਣ, ਹੁਣ ਵਾਲੇ ਭਗਵੰਤ ਮਾਨ ਹੋਣ, ਇੱਕੋ ਗੱਲ ਸਾਰਿਆਂ ਦੀ ਸਾਂਝੀ ਹੈ ਕਿ ਬਣਨ ਤੋਂ ਬਾਅਦ ਉਹ ਸਭ ਤੋਂ ਪਹਿਲਾਂ ਜਿਹੜਾ ਪਾਕਿਸਤਾਨ ਦੇ ਉਲਟ ਬਿਆਨ ਦੇਣਗੇ ਔਰ ਵਾਹਗਾ ਬਾਰਡਰ ਬੰਦ ਕਰਨਗੇ, ਸੀਲ ਕਰਨਗੇ, ਹੋਰ ਤਾਰਾਂ ਵੱਡੀਆਂ ਉੱਚੀਆਂ ਕਰਨ ਦੀ ਦੀ ਵਕਾਲਤ ਕਰਦੇ ਹੈ।
ਹੂੰ ਹੂੰ ਜੀ, ਹਾਂ ਜੀ,
ਤਾਂ ਇਹਨਾਂ ਨੂੰ ਇਹ ਇਹ ਜੇ ਸਿਆਸੀ ਸਿਆਸਤ ਕਰਨੀ ਹੋਵੇ ਇਹਨਾਂ ਨੂੰ, ਤਾਂ ਪੰਜਾਬ ਦੇ ਵਿੱਚ ਜਿਹੜੀ ਸਿਆਸਤ ਹੈ ਹੋਣੀ ਚਾਹੀਦੀ ਹੈ, ਕਿਉਂਕਿ ਪੰਜਾਬ ਦਾ ਵਪਾਰੀ ਵਰਗ ਹੈ ਜਿਹੜਾ, ਉਹ ਵੱਡੇ ਪੱਧਰ ਤੇ ਹਿੰਦੂ ਸਮਾਜ ਨਾਲ ਜੁੜਿਆ ਹੋਇਆ।
ਹੂੰ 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 ਜੀ,
ਮੁਸਲਮਾਨ ਤੇ ਸਿੱਖ ਸਮਾਜ ਕੋਲ ਵਪਾਰਕ ਤੌਰ ਤੇ ਬਹੁਤ ਘੱਟ ਸਪੇਸ ਹੈਗਾ, ਤੇ ਉਹ ਜੇ ਸਪੇਸ ਹੁਣ ਜਿਹੜਾ ਜਿਹੜਾ ਉਹ ਖਤਮ ਹੋਇਆ ਆ, ਵਪਾਰ ਖਤਮ ਹੋਇਆ ਅਟਾਰੀ ਤੇ ਵਾਹਗੇ ਬਾਰਡਰ ਤੋਂ ਅਸੀਂ ਖਤਮ ਕੀਤਾ ਆ, ਤਾਂ ਉਹ ਜਿਹੜਾ ਵਪਾਰ ਖਿਸਕ ਕੇ ਕਿੱਥੇ ਗਿਆ?
ਹੂੰ ਹੂੰ ਹਾਂ ਬਿਲਕੁਲ, ਹੂੰ
ਉਹ ਬੰਬੇ, ਗੁਜਰਾਤ ਗਿਆ।
ਜੀ,
ਤੇ ਉਹ ਜਿਹੜਾ ਪੰਜਾਬ ਦਾ ਉਹਦੇ ਨਾਲ ਹਿੰਦੂ ਵਪਾਰੀ ਹੈ, ਹਿਮਾਚਲ ਦਾ ਹਿੰਦੂ ਵਪਾਰੀ ਹੈ, ਹਰਿਆਣੇ ਦਾ ਹਿੰਦੂ ਵਪਾਰੀ ਹੈ, ਜੰਮੂ ਕਸ਼ਮੀਰ ਦਾ, ਰਾਜਸਥਾਨ ਦਾ, ਲਾਸ ਤਾਂ ਉਹਨੂੰ ਹੋਇਆ।
ਹੂੰ ਜੀ, ਹੂੰ ਬਿਲਕੁਲ
ਤੇ ਇਸੇ ਕਰਕੇ ਅਸੀਂ ਤਾਂ ਕਹਿੰਦੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਲੀਡਰਸ਼ਿਪ ਨੂੰ ਪੰਜਾਬ ਦੇ ਹੱਕ ਦੀ ਸਿਆਸਤ ਕਰਨੀ ਚਾਹੀਦੀ ਆ, ਔਰ ਇਹਦੇ ਨਾਲ ਪੰਜਾਬ ਦੀ ਬਹੁਤ ਅਮੀਰ ਵਿਰਾਸਤ ਹੈ, ਕਿਉਂਕਿ ਸੱਭਿਆਚਾਰਕ ਤੌਰ ਤੇ ਤੇ ਅਸੀਂ ਜਿਹੜੇ ਆ ਬਿਹਾਰ ਨਾਲੋਂ ਪਾਕਿਸਤਾਨ ਦੇ ਨੇੜੇ ਆ, ਸਾਡੇ ਉਹਦੇ ਰਿਸ਼ਤੇ ਨਾਤੇ ਆ, ਸਾਡੇ ਸੱਭਿਆਚਾਰਕ ਸਾਂਝ ਆ ਉਹਨਾਂ ਨਾਲ, ਤੇ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ।
ਜੀ, ਹੂੰ ਹਾਂ ਬਿਲਕੁਲ ਸਰ, ਹਾਂ ਹਾਂ ਰਾਈਟ, ਹਾਂ
ਤੇ ਗੁਰਪ੍ਰੀਤ, ਪਹਿਲੀ ਵਾਰੀ ਜਿਹੜਾ ਇਸ ਵਾਰੀ ਪ੍ਰਤੱਖ ਰੂਪ 'ਚ, ਜਦੋਂ ਪਹਿਲਾਂ ਪਾਕਿਸਤਾਨ ਨਾਲ ਤਣਾਅ ਹੁੰਦੇ ਸੀ, ਲੜਾਈ ਹੁੰਦੇ ਸੀ ਇਕਹੱਤਰ ਤੱਕ, ਉਦੋਂ ਮਾਹੌਲ ਹੋਰ ਸੀ।
ਰਾਈਟ ਰਾਈਟ ਹੂੰ ਜੀ,
ਸਿੱਖ ਨੈਸ਼ਨਲਿਸਟ ਦਾਇਰੇ 'ਚ ਰਹਿ ਕੇ ਸੋਚਦਾ ਸੀਗਾ ਤੇ ਆਪਣੇ ਦੇਸ਼ ਵਾਸਤੇ ਸਾਰਾ ਕੁਝ ਕਰਦਾ ਸੀਗਾ।
ਹੂੰ ਜੀ,
ਇਸ ਵਕਤ ਚੁਰਾਸੀ ਤੋਂ ਬਾਅਦ ਸਿੱਖਾਂ ਦੀ ਜਿਹੜੀ ਇੱਕ ਨੈਸ਼ਨਲ ਅਪਰੋਚ ਹੈ, ਉਹਦੇ ਵਿੱਚ ਕਾਫੀ ਚੇਂਜ ਆਈ ਹੋਈ ਹੈ।
ਹੂੰ ਬਿਲਕੁਲ,
ਤੇ ਡਾਇਸਪੋਰਾ ਤੇ ਇਹਦਾ ਪ੍ਰਤੱਖ ਜਿਹੜਾ ਸਬੂਤ ਸਾਨੂੰ ਮਿਲਿਆ ਆ, ਜਦੋਂ ਪਿਛਲੇ ਦਿਨਾਂ 'ਚ ਯੂਕੇ ਦੇ ਵਿੱਚ, ਪਾਕਿਸਤਾਨ ਦੇ ਵਿੱਚ ਤੇ ਹਿੰਦੁਸਤਾਨ ਨੇ ਨੇ ਅਲੱਗ-ਅਲੱਗ ਜਿਹੜਾ ਪ੍ਰੋਟੈਸਟ ਕੀਤੇ ਆ, ਹਿੰਦੂਆਂ ਨੇ ਜਿਹੜਾ ਆ ਉਹ ਪਾਕਿਸਤਾਨ ਦੇ ਖਿਲਾਫ ਕੀਤਾ ਆ, ਪਾਕਿਸਤਾਨ ਨੇ ਹਿੰਦੁਸਤਾਨ ਦੇ ਉੱਥੇ ਕੀਤਾ ਆ, ਲੇਕਿਨ ਸਿੱਖ ਆਪਣੀ ਦੂਰੀ ਬਣਾਈ ਰੱਖੀ ਆ।
ਹੂੰ ਬਿਲਕੁਲ, ਹੂੰ। ਜੀ। ਜੀ। ਹੂੰ।
ਸਿੱਖ ਨਾ ਉਧਰ ਗਏ ਨਾ ਉਧਰ ਗਏ, ਇਹਦਾ ਮਤਲਬ ਇਹ ਤਾਂ ਫਰਕ ਪੈ ਹੀ ਚੁੱਕਿਆ ਆ।
ਨਾ ਉਧਰ ਬਿਲਕੁਲ। ਜੀ।
ਦੂਜਾ ਗੱਲ ਹੈ ਕਿ ਪਾਕਿਸਤਾਨ ਦੇ ਵਿੱਚ ਗੁਰੂਆਂ ਦੀ ਜਿਹੜੀ ਇਤਿਹਾਸਿਕ ਥਾਵਾਂ ਜੁੜੀ, ਗੁਰੂ ਨਾਨਕ ਸਾਹਿਬ ਦਾ ਪਵਿੱਤਰ ਜਨਮ ਸਥਾਨ ਹੋਣ ਕਰਕੇ ਸਿੱਖ ਹੈ ਜਿਹੜਾ ਵੱਡੀ ਪੱਧਰ ਤੇ ਸਿੱਖ ਜਿਹੜਾ ਭਾਈਚਾਰਾ ਆ, ਉਹ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਨਹੀਂ ਲਾ ਸਕਦਾ, ਉਹ ਪਾਕਿਸਤਾਨ ਦੇ ਪੁਤਲੇ ਨਹੀਂ ਫੂਕ ਸਕਦਾ।
ਹਾਂ। ਜੀ। ਹੂੰ। ਬਿਲਕੁਲ। ਹੂੰ।
ਇਸ ਕਰਕੇ ਹੁਣ ਉਹ ਬਾਕੀ ਭਾਰਤ ਵਿੱਚ ਉਹਨੂੰ ਕਿਸ ਤਰ੍ਹਾਂ ਲੈਂਦਾ ਆ ਇਹ ਸਮਾਂ ਦੱਸੇਗਾ, ਪਰ ਕਸ਼ਮੀਰੀਆਂ ਦੇ ਵਿੱਚ ਇਸ ਗੱਲ ਦੀ ਬੜੀ ਪ੍ਰਸ਼ੰਸਾ ਆ।
ਜੀ। ਹੂੰ।
ਉਹ ਸਭ ਪੰਜਾਬ ਨੂੰ ਆਪਣੇ ਬੱਚਿਆਂ ਵਾਸਤੇ, ਵਿਦਿਆਰਥੀਆਂ ਵਾਸਤੇ ਸਭ ਤੋਂ ਵੱਧ ਸੇਫ ਸਮਝਦੇ। ਅੱਜ ਹੀ ਅਸੀਂ ਵੀਹ ਵਿਦਿਆਰਥੀਆਂ ਨੂੰ ਹੁਣੇ ਉਹਨਾਂ ਦੇ ਘਰੇ ਤੋਰ ਕੇ ਆਏ ਹਾਂ, ਸਵੇਰੇ ਫਲਾਈਟ ਤੇ ਚੜ੍ਹਾ ਕੇ ਆਏ ਹਾਂ।
ਸੇਫ ਸਨ। ਜੀ। ਜੀ ਜੀ। ਹੂੰ।
ਸੋ ਬੱਚਿਆਂ ਦੇ ਵਿੱਚ ਇੱਥੇ ਕੋਈ ਨਾਰਮਲੀ ਮਾਹੌਲ ਹੈ, ਲੇਕਿਨ ਉਹਨਾਂ ਦੇ ਮਾਂ ਪਿਓ ਦੇ ਵਿੱਚ ਬਹੁਤ ਪੈਨਿਕ ਹੈ।
ਜੀ।
ਤੇ ਇਹ ਸਾਰਾ ਕੁਝ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ I T cell ਨੇ ਜਿਹੜੇ ਵੱਖ-ਵੱਖ ਫਿਰਕੂ ਪਾਰਟੀਆਂ ਦੇ, ਉਹ ਉਹੀ ਪ੍ਰਚਾਰ ਕਰ ਰਹੇ।
ਹੂੰ। ਜੀ, ਉਹ ਪ੍ਰਸਾਰ ਕਰ ਰਹੇ ਹੈ। ਸਰ, ਇਸ ਹਮਲੇ ਤੋਂ ਬਾਅਦ ਦੇਖਿਆ ਗਿਆ ਕਿ ਮੀਡੀਆ ਦੀ ਕਾਰਗੁਜ਼ਾਰੀ ਕੀ ਰਹੀ ਹੈ। ਮੀਡੀਆ ਪ੍ਰਚਾਰ ਕਰ ਰਿਹਾ ਵੀ ਮੋਦੀ ਗੌਰਮੈਂਟ ਹੁਣ ਬਦਲਾ ਲਵੇਗੀ, ਹੁਣ ਹਮਲਾ ਕਰੇਗੀ, ਹਮ ਪਾਕਿਸਤਾਨ ਪੇ ਅਟੈਕ ਕਰੇਂਗੇ, ਹੈ ਨਾ? ਪਰ ਕਿਤੇ ਨਾ ਕਿਤੇ ਦੇਖਿਆ ਗਿਆ ਮੀਡੀਆ ਕਦੇ ਵੀ ਇਸ ਸਵਾਲ ਨਹੀਂ ਪੁੱਛਿਆ ਜਾਂ ਲੋਕਾਂ ਸਾਹਮਣੇ ਇਹ ਸੱਚ ਨਹੀਂ ਦਿਖਾਇਆ ਵੀ ਇੰਟੈਲੀਜੈਂਸ ਏਜੰਸੀਆਂ ਨੇ ਕਿਉਂ ਫਲੌਪ ਹੋ ਗਈਆਂ, ਸਾਡੀ ਐਨ ਆਈ ਏ ਕਿੱਥੇ ਸੀ, ਸਾਡੀ ਆਈ ਬੀ ਕਿੱਥੇ ਸੀ, ਸਾਡੀ ਰॉ ਕਿੱਥੇ ਸੀ। ਇਹ ਮੋਦੀ ਗੌਰਮੈਂਟ ਨੂੰ ਨਹੀਂ ਪੁੱਛ ਰਿਹਾ ਮੀਡੀਆ। ਜਿਹੜਾ ਨੈਸ਼ਨਲ ਮੀਡੀਆ, ਉਹਦੀ ਕੀ ਕਾਰਗੁਜ਼ਾਰੀ ਹੈ ਇਸ ਹਮਲੇ ਨੂੰ ਲੈ ਕੇ?
ਦੇਖੋ ਜੀ, ਮੀਡੀਆ ਦੇ ਵਿੱਚ ਜਿਹੜੇ ਮੀਡੀਆ ਦੇ ਵਿੱਚ ਉਹਦੇ ਮਾਲਕ ਨੇ ਜਾਂ ਵੱਡੇ ਚੈਨਲ ਨੇ, ਜਿਹਨੂੰ ਮੀਡੀਆ ਮੁਗਲ ਕਹਿੰਦੇ ਆ, ਉਹ ਕੌਣ ਨੇ?
ਜੀ। ਹੂੰ।
ਉਹਨਾਂ ਨੇ ਕਦੀ ਜਿਹੜੀ ਹੈ ਫੇਸ ਨਹੀਂ ਕੀਤੀ ਲੜਾਈ।
ਹੂੰ। ਬਿਲਕੁਲ।
ਲੜਾਈ ਕੀ ਹੁੰਦੀ ਹੈ, ਉਹ ਜਿਹੜੇ ਬਾਰਡਰ ਤੇ ਲੋਕ ਨੇ ਉਹ ਉਹਨਾਂ ਨੇ ਆਪਣੇ ਪਿੰਡੇ ਤੇ ਹੰਡਾਈ ਹੁੰਦੀ ਹੈ।
ਹੂੰ।
ਇਹ ਜਿਹੜੇ ਐਕਸਪੀਰੀਅੰਸ ਨੇ ਪੰਜਾਬ ਦੇ ਨੇ, ਜੰਮੂ ਕਸ਼ਮੀਰ ਦੇ ਨੇ, ਰਾਜਸਥਾਨ ਦੇ ਨੇ, ਇਹ ਕੋਈ ਬਿਹਾਰ ਵਾਲਾ ਪੱਤਰਕਾਰ ਜਾਂ ਯੂਪੀ ਦਾ ਪੱਤਰਕਾਰ ਜਿਹਨੇ ਲੜਾਈ ਕਦੀ ਦੇਖੀ ਨਹੀਂ ਫੀਲਡ 'ਚ ਜਾ ਕੇ, ਜਿਹੜੇ ਜਰਨਲਿਸਟ ਨੇ ਇਹਨਾਂ ਨੇ ਕਦੀ ਫੀਲਡ 'ਚ ਕਵਰ ਨਹੀਂ ਕੀਤਾ ਜਾ ਕੇ।
ਜੀ। ਹੂੰ। ਜੀ। ਬਿਲਕੁਲ ਬਿਲਕੁਲ।
ਲੜਾਈ ਕਹਿਣੀ ਸੌਖੀ ਹੁੰਦੀ ਹੈ, ਲੜਾਈ ਨੂੰ ਅਫੋਰਡ ਕਰਕੇ ਉਹਦੇ ਜਿਹੜੇ ਪ੍ਰਭਾਵ ਨੇ, ਇਕੱਤਰ ਦੀ ਲੜਾਈ ਦੇ ਪ੍ਰਭਾਵ ਇਕਿਆਸੀ ਤੱਕ ਰਹੇ ਹੈ।
ਹੂੰ। ਹੂੰ। ਜੀ।
ਜਿਹੜੀ ਇੱਕੋ ਦਮ ਜਿਹੜੀ ਅੱਜ ਮੰਨ ਲਓ ਚਾਲੀ ਰੁਪਏ ਤੁਹਾਨੂੰ ਖੰਡ ਮਿਲ ਰਹੀ ਹੈ, ਉਹ ਦੋ ਸੌ ਰੁਪਏ ਕਿਲੋ ਹੋ ਜਾਣੀ ਆ, ਉਹਦੇ ਨਾਲ ਕਿੰਨੇ ਲੋਕ ਪ੍ਰਭਾਵਿਤ ਹੋਣੇ ਆ।
ਹਾਂ। ਹੂੰ। ਬਿਲਕੁਲ।
ਲੜਾਈ ਤਾਂ ਫਿਰ ਤੁਸੀਂ ਉਹ ਨਹੀਂ ਕਰ ਸਕਦੇ।
ਹੂੰ।
ਸੋ ਇਹਦੇ ਵਾਸਤੇ ਜਿਹੜੇ ਬੰਦੇ ਪ੍ਰਮੋਟ ਕਰ ਰਹੇ ਆ ਲੜਾਈ ਨੂੰ, ਉਹਨਾਂ ਨੇ ਜ਼ਿੰਦਗੀ 'ਚ ਲੜਾਈ ਨਹੀਂ ਦੇਖੀ, ਉਹਨਾਂ ਨੇ ਚੈਨਲਾਂ ਤੇ ਬੈਠ ਕੇ ਗੱਲਾਂ ਕੀਤੀਆਂ ਨੇ, ਉਹ ਲੜੇ।
ਹੂੰ। ਜੀ। ਜੀ।
ਤੁਸੀਂ ਦੇਖੋ, ਪੋਲੀਟੀਕਲ ਗੱਲਾਂ ਕਰਨ ਵਾਸਤੇ, ਪੋਲਿਟਿਕਸ ਡਿਸਕਸ ਕਰਨ ਵਾਸਤੇ ਉਹ ਫੌਜੀ ਜਰਨੈਲਾਂ ਨੂੰ ਬੁਲਾ ਲੈਂਦੇ ਆ, ਤੇ ਫੌਜੀ ਜਰਨੈਲਾਂ ਦਾ ਮਾਈਂਡ ਸੈਟ ਲੜਾਈ ਵਾਲਾ ਹੁੰਦਾ, ਉਹਨਾਂ ਨੂੰ ਕੁਛ ਆਉਂਦਾ ਨਹੀਂ ਹੁੰਦਾ ਵੀ ਬਹੁਤ ਜਿਹੜੇ ਆ ਸੰਵੇਦਨਸ਼ੀਲ ਮੁੱਦੇ ਹੁੰਦੇ ਆ, ਉਹਨਾਂ ਨੂੰ ਪੋਲਿਟਿਕਸ ਨੇ, ਇਹ ਲੜਾਈਆਂ ਪੋਲਿਟਿਕਸ ਕਰਕੇ ਹੁੰਦੀਆਂ, ਮਾਹੌਲ ਪੋਲਿਟਿਕਸ ਕਰਕੇ ਬਣਦਾ, ਤੇ ਇਹਨੂੰ ਪੋਲਿਟਿਕਸ ਨਾਲ ਸੁਲਝਾਇਆ ਜਾ ਸਕਦਾ।
ਹੂੰ। ਹੂੰ। ਹਾਂ, ਬਿਲਕੁਲ। ਹਾਂ, ਭੜਕਾਉਂਦੇ ਜੀ। ਹੂੰ। ਜੀ।
ਕਦੀ ਵੀ ਤੁਸੀਂ ਜਿਹੜੀਆਂ ਵੀ ਲੜਾਈਆਂ ਲੜੀਆਂ, ਦੁਨੀਆ ਦੀ ਕੋਈ ਵੀ ਲੜਾਈ ਹੋਵੇ, ਲਾਸਟ ਫੈਸਲਾ ਟੇਬਲ ਤੇ ਬੈਠ ਕੇ ਹੁੰਦਾ ਆ।
ਹੂੰ। ਜੀ।
ਲੜਾਈ ਦੇ ਵਿੱਚ ਫੈਸਲਾ ਨਹੀਂ ਹੁੰਦਾ ਕਿ ਅਸੀਂ ਜਿੱਤ ਲਿਆ ਸੀ, ਅਸੀਂ ਤਾਂ ਲਾਹੌਰ ਦੇ ਨੇੜੇ ਪਹੁੰਚ ਗਏ ਸੀਗੇ, ਪਰ ਫਾਈਨਲ ਤਾਂ ਸ਼ਿਮਲੇ ਬੈਠ ਕੇ ਹੋਇਆ ਨਾ।
ਬਿਲਕੁਲ। ਹਾਂ। ਬਿਲਕੁਲ, ਰਾਈਟ ਸਰ।
ਟੇਬਲ ਤੇ ਬੈਠ ਕੇ ਤੁਹਾਨੂੰ ਸਮਝੌਤੇ ਕਰਨੇ ਪੈਂਦੇ ਆ, ਉਦੋਂ ਜਿੱਤ ਹਾਰ ਦਾ ਫੈਸਲਾ ਹੁੰਦਾ।
ਹੂੰ। ਹਾਂ।
ਉਦੋਂ ਉਹਦੇ ਫਿਰ ਤੁਹਾਨੂੰ ਭੋਗਣੇ ਪੈਂਦੇ ਆ।
ਜੀ।
ਤੁਸੀਂ ਕਿੰਨੇ ਫੌਜੀ ਮਰਾਏ, ਕਿੰਨਾ ਸਾਰਾ ਕੁਝ ਕਰਨ ਤੋਂ ਬਾਅਦ ਫਿਰ ਗੱਲ ਤੁਹਾਨੂੰ ਉਹੀ ਮੰਨਣੀ ਪੈਂਦੀ ਹੈ ਜਿਹੜੀਆਂ ਵੱਡੀਆਂ ਧਿਰਾਂ ਕਹਿੰਦੀਆਂ ਨੇ, ਜਿਹੜੀਆਂ ਤੁਹਾਡੀਆਂ ਬੌਸ ਨੇ, ਉਹਨਾਂ ਦੀ ਗੱਲ ਮੰਨ ਕੇ ਤੁਸੀਂ ਸਾਰਾ ਕੁਝ ਕਰਦੇ ਹੋ।
ਹੂੰ। ਬਿਲਕੁਲ ਰਾਈਟ ਸਰ। ਜੀ। ਹੂੰ। ਜੀ।
ਇਹ ਕੋਈ ਆਪਣੇ ਆਪ 'ਚ ਖੁਦ ਮੁਖਤਿਆਰ ਦੇਸ਼ ਨਹੀਂ ਹੈਗੇ। ਇਹ ਭਾਵੇਂ ਇਹ ਬਸਤੀਵਾਦੀ ਦੌਰ ਦੌਰ ਦੇ ਉਪਜੇ ਦੇਸ਼ ਨੇ, ਭਾਵੇਂ ਉਹ ਪਾਕਿਸਤਾਨ ਹੋਵੇ ਭਾਵੇਂ ਉਹ ਇੰਡੀਆ ਹੋਵੇ, ਇਹਨਾਂ ਦੀ ਇੱਕੋ ਹੀ ਪੋਲਿਟਿਕਸ ਪਿਛਲੇ ਸੱਤਰ ਸਾਲ ਤੋਂ ਇੱਕੇ ਡਾਇਰੈਕਸ਼ਨ 'ਚ ਚੱਲ ਰਹੀ ਹੈ।
ਹਾਂ, ਰਾਈਟ। ਹੂੰ। ਜੀ। ਸਾਲ ਤੋਂ। ਜੀ।
ਕੋਈ ਜਿਹੜੀ ਜ਼ਮੀਨੀ ਹਕੀਕਤਾਂ ਨੇ, ਕਿਉਂਕਿ ਪਾਕਿਸਤਾਨ ਦੇ ਵਿੱਚ ਵੀ ਭੁੱਖਮਾਰੀ ਬਹੁਤ, ਮਹਿੰਗਾਈ ਬਹੁਤ ਉੱਪਰ ਹੈ, ਉਹਦੀਆਂ ਜਿਹੜੀਆਂ ਪ੍ਰੋਬਲਮ ਨੇ ਉਹਨਾਂ ਨੂੰ ਹੱਲ ਕਰਨ ਦੀ ਬਜਾਏ ਉੱਥੇ ਵੀ ਜਿਹੜਾ ਆ ਉਹਨਾਂ ਦਾ ਮੀਡੀਆ ਆ ਉਹ ਭਾਰਤ ਖਿਲਾਫ ਪ੍ਰਚਾਰ ਕਰੀ ਜਾਂਦਾ ਆ, ਇੱਥੋਂ ਦੇ ਇਹਨਾਂ ਖਿਲਾਫ ਕਰੀ ਜਾਂਦੇ ਆ।
ਰਾਈਟ, ਬਿਲਕੁਲ ਸਰ। ਥਰਡ ਵਰਲਡ ਕੰਟਰੀ। ਹੂੰ। ਜੀ।
ਇਹ ਵੋਟਾਂ ਵਾਟਾਂ ਦੇ ਵਿੱਚ ਤਾਂ ਕਿਤੇ ਜਿੱਤ ਹਾਰ 'ਚ ਮਾੜਾ ਮੋਟਾ ਫਰਕ ਪਾ ਦਿੰਦਾ ਹੋਣਾ।
ਹਾਂ। ਜੀ।
ਇਹ ਸਾਰਾ ਕੁਝ ਜਿਹੜਾ ਅੱਜ ਦੀ ਡੇਟ 'ਚ ਸਾਨੂੰ ਲੱਗ ਰਿਹਾ ਬਿਹਾਰ 'ਚ ਇਲੈਕਸ਼ਨ ਜਿੱਤਣੀ ਹੈ, ਬਿਹਾਰ 'ਚ ਇਲੈਕਸ਼ਨ ਹੋ ਜਾਏਗਾ, ਉਸ ਤੋਂ ਬਾਅਦ ਫੇਰ ਇਹੀ ਗੱਲ ਹੋ ਜਾਣੀ।
ਹੂੰ। ਜੀ ਜੀ।
ਲੜਾਈ ਲੜਨੀ ਇਹ ਹੁਣ ਵੱਸ ਦੀ ਗੱਲ ਨਹੀਂ, ਕਿਉਂਕਿ ਅੱਗੇ ਹੁਣ ਅਟੈਕ ਉਹ ਪਾਕਿਸਤਾਨ ਤੇ ਨਹੀਂ ਕਰਨਾ, ਉਹ it means China ਤੇ।
ਗੱਲ। ਹੂੰ। ਚਾਈਨਾ ਤੇ ਬਿਲਕੁਲ।
ਤੇ ਚਾਈਨਾ ਦੇ ਵਿੱਚ ਜਿਹੜੀ ਸਾਡੀ ਫੌਜ ਹੈ ਉਹ ਅੱਜ ਦੀ ਡੇਟ 'ਚ ਚਾਈਨਾ ਦੀ ਬਾਰਡਰ ਤੇ ਖੜੀ ਕਰਨ ਵਾਸਤੇ ਨਹੀਂ ਹੈਗੀ ਸਾਡੇ ਕੋਲ।
ਬਿਲਕੁਲ ਬਿਲਕੁਲ, ਜਿਵੇਂ ਚਾਈਨਾ ਆਪਾਂ ਭਾਰਤ ਦੇ ਅੰਦਰ ਵੜ ਚੁੱਕਿਆ ਸਰ, ਬਿਲਕੁਲ।
ਲੜਨਾ ਤਾਂ ਬਾਅਦ ਹੀ ਆ, ਆ ਲੜਾਈ ਤਾਂ ਬਾਅਦ ਦੀ ਗੱਲ ਹੈ।
ਹਾਂ।
ਤੁਸੀਂ ਦਿਖਾਉਣ ਵਾਸਤੇ ਚਾਈਨਾ ਖੜੀ ਕਰ ਦਿਓ, ਚਾਈਨਾ ਦੇ ਬਾਰਡਰ ਤੇ ਸਾਡੇ ਕੋਲ ਇੰਨੀ ਫੌਜ ਨਹੀਂ ਹੈਗੀ।
ਚਾਈਨਾ। ਜੀ।
ਸੋ ਇਸ ਇਹਦੇ ਵਿੱਚ ਪਾਕਿਸਤਾਨ ਸਾਡੀ ਕੋਈ ਲੜਾਈ ਦਾ ਕਾਰਨ ਬਣਦਾ ਨਹੀਂ।
ਸਰ, ਹਾਂ।
ਪਾਕਿਸਤਾਨ ਸਾਡੇ ਯੂਪੀ ਸਟੇਟ ਤੋਂ ਛੋਟਾ ਸਟੇਟ ਹੈ।
ਜੀ। ਸਰ, ਜਿਵੇਂ ਕਿ ਦੇਖਿਆ ਗਿਆ ਕੋਵਿਡ ਤੋਂ ਬਾਅਦ ਹੁਣ ਤੱਕ ਇੰਡੀਆ ਦੇ ਵਿੱਚ ਕੋਈ ਆਰਮੀ ਦੀ ਬਹੁਤੀ ਭਰਤੀ ਨਹੀਂ ਕੀਤੀ ਗਈ, ਆਰਮੀ ਦੀ ਇੰਡੀਆ ਦੇ ਵਿੱਚ ਸ਼ਾਰਟੇਜ ਆ। ਸੋ ਇਸ ਨੂੰ ਕਿਵੇਂ ਦੇਖਦੇ ਹੋ, ਜਿਹੜੀ ਹੁਣ ਜਿਹੜੀ ਆਰਮੀ ਦੀ ਟੈਨਿਊਰ ਆ ਉਹ ਵੀ ਸੋਲਾਂ ਸਾਲ ਤੋਂ ਘਟਾ ਕੇ ਚਾਰ ਸਾਲ ਦੀ ਕਰ ਦਿੱਤੀ ਇੱਕ ਸਕੀਮ ਦੇ ਤਹਿਤ, ਹਨਾ? ਇਹ ਇਹ ਸਭ ਦੇ ਪਿੱਛੇ ਦਾ ਕਾਰਨ ਵੀ ਇਹੀ ਹੈ ਵੀ ਜਿਹੜਾ ਭਾਰਤ ਦੇ ਉੱਤੇ ਜਿਹੜੇ ਅਟੈਕ ਹਮਲੇ ਹੋ ਰਹੇ ਨੇ, ਕਿਉਂਕਿ ਭਾਰਤ ਕਮਜ਼ੋਰ ਹੁੰਦਾ ਜਾ ਰਿਹਾ ਸੈ- ਸੈਨਾ ਡਿਫੈਂਸ ਪੱਖ ਤੋਂ।
ਨਹੀਂ, ਇਹ ਗੁਰਪ੍ਰੀਤ ਜੀ, ਇੱਦਾਂ ਦੀਆਂ ਲੜਾਈਆਂ ਹੁਣ ਨਹੀਂ ਹੋਣੀਆਂ, ਨਾ ਬੰਦਿਆਂ ਨੇ ਲੜਨੀਆਂ, ਨਾ ਟੈਂਕਾਂ ਨੇ ਲੜਨੀਆਂ, ਨਾ ਤੋਪਾਂ ਨੇ ਲੜਨੀਆਂ।
ਜੀ।
ਹੁਣ ਲੜਾਈ ਏ ਆਈ ਦੀ ਹੋ ਗਈ ਹੈ।
ਹੂੰ।
ਇਹ ਤੁਹਾਨੂੰ ਤੁਸੀਂ ਇੱਥੇ ਬੈਠ ਕੇ ਪੂਰੇ ਜਿਹੜਾ ਆ ਉਹਨੂੰ ਦੇਖ ਸਕਦੇ ਹੋ, ਪਾਕਿਸਤਾਨ ਦੇ ਹਰੇਕ ਪਿੰਡ 'ਚ ਕੀ ਹੋ ਰਿਹਾ ਆ।
ਰਾਈਟ। ਹੂੰ। ਹੂੰ।
ਅੱਜ ਤੁਹਾਡੇ ਕੋਲ ਤਕਨੀਕ ਹੈ, ਜਿਹੜਾ ਪਿੰਡ ਤੁਸੀਂ ਤਬਾਹ ਕਰਨਾ ਤੁਸੀਂ ਕਰ ਸਕਦੇ ਹੋ।
ਜੀ। ਹੂੰ।
ਇਸੇ ਤਰ੍ਹਾਂ ਉਹਨਾਂ ਕੋਲ ਵੀ ਤਕਨੀਕ ਹੈ, ਉਹ ਇੱਥੇ ਉੱਥੇ ਬੈਠ ਕੇ, ਲਾਹੌਰ 'ਚ ਬੈਠ ਕੇ, ਕਰਾਚੀ 'ਚ ਬੈਠ ਕੇ ਤੁਹਾਡੇ ਹਰੇਕ ਸ਼ਹਿਰ ਦਾ ਉਹਨਾਂ ਜੋ ਗੂਗਲ ਮੈਪ ਨਾਲ ਸਾਰਾ ਕੁਝ ਜੁੜਿਆ ਹੋਇਆ ਤਾਂ ਹੋ ਸਕਦਾ।
ਜੀ। ਹੂੰ। ਬਿਲਕੁਲ, ਸੈਟੇਲਾਈਟ ਥਰੂ, ਹਾਂ। ਜੀ।
ਅੱਜ ਦੇ ਦੌਰ ਦੇ ਵਿੱਚ ਉਸ ਤਰ੍ਹਾਂ ਬੰਦਿਆਂ ਦੀਆਂ ਲੜਾਈਆਂ ਨਹੀਂ ਲੜੀਆਂ ਜਾਣੀਆਂ।
ਜੀ ਜੀ।
ਹੁਣ ਤਾਂ ਜਿਹੜੇ ਲੜਾਈਆਂ ਦੇ ਜਿਸ ਦੌਰ 'ਚ ਅਸੀਂ ਪਹੁੰਚ ਚੁੱਕੇ ਹਾਂ, ਡਿਜੀਟਲ ਯੁੱਗ ਦੇ ਵਿੱਚ ਪਹੁੰਚ ਚੁੱਕੇ ਹਾਂ, ਹੁਣ ਲੜਾਈਆਂ ਹੋਰ ਰੂਪ 'ਚ ਹੋਣਗੀਆਂ ਤੇ ਉਹ ਹੁਣ ਠਾਠੂ ਵਾਲੀ ਲੜਾਈ ਨਹੀਂ ਹੋਣੀ, ਉਹ ਜਿਹੜੀ ਪਹਿਲਾਂ ਹੁੰਦੀ ਸੀ, ਉਹ ਉਹ ਦੌਰ ਬੀਤ ਚੁੱਕਿਆ ਆ।
ਹੂੰ। ਜੀ। ਜੀ। ਹੂੰ। ਜੀ। ਜੀ।
ਹੁਣ ਉਹ ਲੜਾਈ ਤਾਂ ਐਵੇਂ ਦਿਖਾਉਣ ਵਾਸਤੇ ਲੜੀ ਜਾਂਦੀ ਆ, ਐਕਚੁਅਲੀ ਪਿੱਛੇ ਹੋਰ ਲੜਾਈ ਆ।
ਜੀ।
ਤੇ ਉਹ ਅਸੀਂ ਮੈਂ ਤਾਂ ਵਾਰ-ਵਾਰ ਕਹਿੰਦਾ ਅਸੀਂ ਸਮਰੱਥ ਨਹੀਂ ਉਹਦੇ ਦੇ।
ਜੀ। ਬਿਲਕੁਲ ਸਰ। ਸਰ, ਇੱਕ ਸਵਾਲ ਲੈ ਕੇ ਫਿਰ ਗੱਲ ਖਤਮ ਕਰਦੇ ਹਾਂ। ਜੇ ਇੰਟਰਨੈਸ਼ਨਲ ਭਾਰਤ ਦੇ ਰਿਲੇਸ਼ਨ ਦੇਖੀਏ ਦੂਜੇ ਕੰਟਰੀਆਂ ਨਾਲ, ਚਾਹੇ ਰਸ਼ੀਆ ਚਾਹੇ ਮੇਨ ਤੌਰ ਤੇ ਅਮਰੀਕਾ, ਮੋਦੀ ਗੌਰਮੈਂਟ ਕਹਿੰਦੀ ਹੈ ਸਾਡੇ ਬਹੁਤ ਵਧੀਆ ਰਿਲੇਸ਼ਨ ਨੇ, ਪਰ ਕੱਲ੍ਹ ਪਰਸੋਂ ਟਰੰਪ ਦਾ ਬਿਆਨ ਆਇਆ, ਉਹ ਕਹਿੰਦੇ ਨੇ ਮੇਰੇ ਲਈ ਪਾਕਿਸਤਾਨ ਵੀ ਓਨਾ ਹੀ ਹੈ ਤੇ ਭਾਰਤ ਵੀ ਓਨਾ ਹੀ ਹੈ। ਤੇ ਦੂਜੇ ਪਾਸੇ ਦੇਖਿਆ ਗਿਆ ਮੌਜੂਦਾ ਸਮੇਂ ਦੇ ਵਿੱਚ ਪਾਕਿਸਤਾਨ ਜਨਰਲ ਅਸੈਂਬਲੀ ਦਾ ਮੈਂਬਰ ਵੀ ਹੈ। ਤੁਸੀਂ ਇਸ ਸਾਰੇ ਨੂੰ ਕਿਵੇਂ ਦੇਖਦੇ ਹੋ ਕਿ ਭਾਰਤ ਹੁਣ ਜਿਹੜਾ ਪਾਲਿਸੀਸ ਪੱਖੋਂ ਜਾਂ ਜਿਹੜਾ ਅੰਤਰਰਾਸ਼ਟਰੀ ਪੱਧਰ ਤੇ ਰਿਲੇਸ਼ਨ ਨੇ ਉਸ ਪੱਖੋਂ ਕਮਜ਼ੋਰ ਦਿਖ ਰਿਹਾ?
ਨਹੀਂ, ਕਮਜ਼ੋਰ ਇਦਾਂ ਜੇ ਤੁਸੀਂ ਪਾਕਿਸਤਾਨ ਨਾਲ ਕੰਪੇਅਰ ਕਰੋਗੇ, ਪਾਕਿਸਤਾਨ ਦਾ ਨਾਲ ਤਾਂ ਕੰਪੇਅਰ ਹੀ ਨਹੀਂ, ਇੰਡੀਆ ਬਹੁਤ ਵੱਡੀ ਪਾਵਰ ਹੈ ਪਾਕਿਸਤਾਨ ਨਾਲੋਂ।
ਜੀ ਜੀ।
ਪਰ ਪਾਕਿਸਤਾਨ ਤਾਂ ਹੁਣ ਜਿਹੜੇ ਜਦੋਂ ਤੁਹਾਡੇ ਪਿੰਡਾਂ ਦੀ ਅਸੀਂ ਜੋ ਸਿਆਸਤ ਦੇਖਦੇ ਹਾਂ, ਜਿਹੜਾ ਬਹੁਤ ਕੋਈ ਗਰੀਬ ਬੰਦਾ ਹੁੰਦਾ ਨਾ, ਜਦੋਂ ਉਹਨੂੰ ਲੜਾਈ ਹਾਰਦਾ ਲੱਗਦਾ, ਉਹਨੂੰ ਲੱਗਦਾ ਵੀ ਲੜਾਈ ਨਹੀਂ ਜਿੱਤ ਸਕਦਾ, ਉਹ ਇਲਾਕੇ ਦੇ ਵੱਡੇ ਬਦਮਾਸ਼ ਨੂੰ ਆਪਣੀ ਜ਼ਮੀਨ ਵੇਚ ਦਿੰਦਾ।
ਹੂੰ ਜੀ ਹੂੰ ਹੂੰ ਜੀ
ਉਦੋਂ ਬਾਅਦ ਫਿਰ ਲੜਾਈ ਉਹ ਗਰੀਬ ਨਾਲ ਨਹੀਂ ਰਹਿੰਦੀ, ਉਹ ਲੜਾਈ ਆਪਸ 'ਚ ਵੱਡੀਆਂ ਪਾਵਰਾਂ 'ਚ ਹੋ ਜਾਂਦੀ ਹੈ।
ਹੂੰ ਜੀ
ਇਸ ਕਰਕੇ ਹੁਣ ਪਾਕਿਸਤਾਨ ਨੇ ਲੜਾਈ ਨਹੀਂ ਲੜਨੀ ਉੱਥੇ, ਉੱਥੇ ਲੜਾਈ ਚਾਈਨਾ ਨੇ ਲੜਨੀ ਹੈ।
ਹੂੰ
ਕੀ ਪਾਕਿਸਤਾਨ ਚਾਈਨਾ, ਕੀ ਹਿੰਦੁਸਤਾਨ ਚਾਈਨਾ ਨਾਲ ਲੜਨ ਲਈ ਤਿਆਰ ਹੈ?
ਬਿਲਕੁਲ। ਹੂੰ ਰਾਈਟ ਸਰ।
ਸੋ ਇਹ ਇਹ ਪੋਜੀਸ਼ਨ ਆਉਣੀ ਨਹੀਂ, ਇਹ ਸਾਰੀਆਂ ਪੋਲੀਟੀਕਲ ਗੱਲਾਂ ਨੇ।
ਜੀ ਹਾਂ
ਇਹ ਆਪਣੇ ਵੋਟਾਂ ਵਾਟਾਂ ਦੇ ਵਿੱਚ ਇਹਨੂੰ ਕਨਵਰਟ ਕਰਨ ਦੀ ਜਿੰਨੀ ਕੁ ਉਹਨਾਂ ਦੀ ਉੱਤੇ ਲੜਨਾ ਨਹੀਂ ਕਿਸੇ ਨੇ।
ਹੂੰ
ਲੜਾਈ ਤਾਂ ਸਹੀ ਦੇਖ ਰਹੇ ਆ ਕਿੱਥੇ ਲੜਾਈ ਦਾ ਜਿਹੜਾ ਟੈਨਸ਼ਨ ਦਾ ਮਾਹੌਲ ਜ਼ਰੂਰ ਹੈਗਾ ਆ, ਉਹ ਜੇ ਉਹਦੇ ਕੱਢ ਲਓ, ਜਿਸ ਤਰ੍ਹਾਂ ਪਾਣੀ ਦੀ ਗੱਲ ਸਮਝੋ, ਪਾਣੀ ਬੰਦ ਕਰ ਦਿਓ, ਉਹ ਸਾਡੇ ਬਾਹਰ ਵੀ ਦੇਸ਼ਾਂ ਦੇ ਵਿੱਚ ਪਾਣੀ ਦੀਆਂ ਬੋਤਲਾਂ ਲੈ ਕੇ ਪ੍ਰਦਰਸ਼ਨ ਕੀਤਾ ਉਹਨਾਂ ਨੇ ਕਿ ਪਾਣੀ ਬੰਦ ਕਰਨਾ ਜਿਹੜਾ ਐਡਾ ਸੌਖਾ ਹੈ, ਉਹਨਾਂ ਤੋਂ ਜ਼ਿੰਦਗੀ 'ਚ ਕਿਤੇ ਨੇ ਜਾ ਕੇ ਦਰਿਆ ਨਹੀਂ ਦੇਖਿਆ, ਦਰਿਆ ਦੇ ਵਹਾਅ ਨਹੀਂ ਦੇਖੇ ਕੀ ਹੁੰਦੇ ਆ, ਉਹ ਉਹਨਾਂ ਨੇ ਤਾਂ ਉੱਥੇ ਬੋਤਲਾਂ 'ਚ ਪਾਣੀ ਦੇਖਿਆ ਆ।
ਹਾਂ ਹੂੰ ਜੀ ਹੂੰ ਹਾਂ ਹੂੰ ਨਹੀਂ
ਉਹਨਾਂ ਨੂੰ ਕੀ ਪਤਾ ਕਿ ਪਾਣੀ ਜਦੋਂ ਵਗਦੇ ਆ, ਪਾਣੀ ਕਿਸੇ ਦੇ ਦੇਸ਼ ਦੀ ਸਰਹੱਦ ਦੀ ਪਰਵਾਹ ਨਹੀਂ ਕਰਦੇ, ਜਦੋਂ ਵੱਡੇ ਫਲੱਡ ਆਉਂਦੇ ਆ ਸਾਰਾ ਕੁਝ ਰੋੜ ਕੇ ਲੈ ਜਾਂਦੇ ਆ।
ਬਿਲਕੁਲ। ਹਾਂ ਹੂੰ
ਪਾਣੀ ਨੂੰ ਰੋਕਣ ਵਾਸਤੇ ਜਿਹੜਾ ਵੀ ਪ੍ਰੋਸੈਸ ਹੈ, ਇੱਕ ਤਾਂ ਗੈਰ ਕੁਦਰਤੀ ਹੈ, ਜਿਹਦੇ ਕੋਈ ਮੰਨ ਲਓ ਤੁਸੀਂ ਡੈਮ ਬਣਾ ਦਿਓ ਪਾਕਿਸਤਾਨ ਦਾ ਪਾਣੀ ਰੋਕਣ ਵਾਸਤੇ, ਉਹਨੂੰ ਵੀਹ ਸਾਲ ਲੱਗਣੇ, ਬਣਾ ਵੀ ਦਓਗੇ, ਜਦੋਂ ਉਹਦਾ ਨੈਗੇਟਿਵ ਟੁੱਟ ਗਿਆ ਉਦੋਂ ਕਿੰਨਾ ਵੱਡਾ ਇੰਡੀਆ ਦਾ ਹਿੱਸਾ ਕਿੰਨਾ ਡੁੱਬੇਗਾ, ਤੇ ਉਹ ਸਾਰਾ ਕੁਝ ਹੁੰਦਾ ਆ।
ਹਾਂ ਹੂੰ ਜੀ ਹਾਂ ਹਾਂ ਪਾਣੀ ਬਿਲਕੁਲ ਆਲਮੋਸਟ ਫਿਫਟੀ ਪਰਸੈਂਟ।
ਕਈ ਇਹਦੇ ਪੱਖ ਨੇ, ਇਹ ਗੱਲਾਂ ਕਰਨੀਆਂ ਸੌਖੀਆਂ ਨੇ, ਕਿਉਂਕਿ ਜਰਨਲਿਸਟ ਨੇ ਕਿਹੜਾ ਜਾ ਕੇ ਫੀਲਡ 'ਚ ਕੰਮ ਕਰਨਾ ਹੁੰਦਾ, ਉਹਨੇ ਤੇ ਆਪਣੇ ਗੱਲਾਂ ਦਾ ਕੜਾਹ ਕਰਨਾ ਹੁੰਦਾ, ਕਰੀ ਜਾਂਦੇ ਆ।
ਹਾਂ ਹੂੰ ਜੀ ਜੀ ਹਾਂ, ਸੋ ਉਮੀਦ ਕਰਦੇ ਹਾਂ ਇਸ ਹਮਲੇ ਨੂੰ ਲੈ ਕੇ ਜਿਹੜੀ ਭਾਰਤ ਦੇ ਵਿੱਚ ਧਰਮ ਦੇ ਨਾਂ ਤੇ ਰਾਜਨੀਤੀ ਹੋ ਰਹੀ ਹੈ, ਜਾਤ ਪਾਤ ਦੇ ਨਾਂ ਤੇ ਫਿਰਕਾ ਪ੍ਰਸਤੀ ਜਿਹੜੀ ਵੱਧ ਰਹੀ ਹੈ, ਉਹ ਕੰਟਰੋਲ ਹੋਵੇਗੀ ਤੇ ਜਿਹੜੇ ਭਾਰਤ ਦੇ ਪਾਕਿਸਤਾਨ ਰਿਲੇਸ਼ਨ ਨੇ ਉਹਨਾਂ ਵਿੱਚ ਜਿਹੜਾ ਸੁਧਾਰ ਹੋਣ ਦੀ ਉਮੀਦ ਹੈ। ਸੋ ਸਭ ਧੰਨਵਾਦ ਤੁਹਾਡਾ ਸਰ ਬਹੁਤ ਬਹੁਤ।